ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ, ਤੁਸੀਂ ਸਦਾ ਖੁਸ਼ ਹੱਸਦੇ ਵਸਦੇ ਰਹੋ। ਤੇ ਅੱਜ ਦਾ ਆਪਣਾ ਵਿਸ਼ਾ ਰਹੂਗਾ ਜੀ ਮਾਂ ਦਾ, ਬੱਚਿਆਂ ਦਾ ਤੇ ਆਪਣੇ ਪਰਿਵਾਰ ਦਾ ਰਿਸ਼ਤਾ, ਜਾਂ ਆਪਾਂ ਨੂੰ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਪੈਣਾ ਵੀ ਜਿਸ ਕਰਕੇ ਆਪਣੀ ਫੈਮਿਲੀ ਦੇ ਵਿੱਚ ਲੜਾਈਆਂ ਝਗੜੇ ਵਧਣ ਨਾ, ਘੱਟ ਜਾਣ। ਤੇ ਜਿਹੜੇ ਕਿ ਆਪਣੇ ਪਰਿਵਾਰ ਦੇ ਵਿੱਚ ਆਪਾਂ ਭੁਲੇਖਿਆਂ ਦੇ ਵਿੱਚ ਹੀ ਆਪਣਿਆਂ ਨਾਲ ਵੈਰ ਕਰੀ ਜਾਂਦੇ ਹਾਂ। ਠੀਕ ਆ, ਤੁਸੀਂ ਵੈਰ ਉੱਥੇ ਕਰਨਾ ਜਿੱਥੇ ਤੁਹਾਨੂੰ ਪਤਾ ਹੈ ਵੀ ਤੁਹਾਡੇ ਨਾਲ ਕੁਛ ਗਲਤ ਹੋ ਰਿਹਾ, ਬਟ ਇਹ ਨਹੀਂ ਹੈਗਾ ਵੀ ਤੁਸੀਂ ਕਿਸੇ ਦੇ ਮਗਰ ਲੱਗ ਕੇ ਵੀ ਭੁਲੇਖਿਆਂ ਦੇ ਵਿੱਚ ਹੀ ਆਪਣੇ ਪਰਿਵਾਰਾਂ ਨਾਲ ਲੜਾਈਆਂ ਪਾਈ ਜਾਓ। ਤੁਸੀਂ ਪਹਿਲਾਂ ਅੱਖੀਂ ਵੇਖੋ, ਕੰਨੀਂ ਸੁਣੋ, ਫਿਰ ਉਹ 'ਤੇ ਫੈਸਲਾ ਲਓ। ਇਹ ਨਹੀਂ ਹੈਗਾ ਵੀ ਮੈਂ ਤੁਹਾਨੂੰ ਕੁਛ ਕਹਿ ਤਾ ਮੇਰੇ ਮਗਰ ਲੱਗ ਜਾਓ, ਉਹਨੇ ਕਹਿ ਤਾ ਉਹਦੇ ਮਗਰ ਲੱਗ ਜਾਓ। ਆਪਾਂ ਇਸ ਵਿਸ਼ੇ 'ਤੇ ਗੱਲ ਯਾਦ ਕਰਾਉਂਦੇ ਹਾਂ ਤੁਹਾਨੂੰ ਵੀ ਮਾਤਾ ਯਾਦ ਨਹੀਂ ਰੱਖਦੀ ਔਗਣ ਬੱਚਿਆਂ ਦੇ। ਜਿਹੜੀ ਮਾਂ ਹੁੰਦੀ ਆ ਨਾ, ਉਹ ਬੱਚਿਆਂ ਦੇ ਔਗਣ ਸਾਰੇ ਭੁੱਲ ਜਾਂਦੀ ਹੈ, ਚਾਹੇ ਬੱਚਿਆਂ ਨੇ ਜੋ ਮਰਜ਼ੀ ਕੀਤਾ ਹੋਵੇ, ਜੋ ਨਾ ਮਰਜ਼ੀ ਕੀਤਾ ਹੋਵੇ, ਠੀਕ ਹੈ। ਜਿੱਦਾਂ ਕਿ ਹੁਣ ਮੇਰੇ ਦੋ ਬੱਚੇ ਹੈ, ਇੱਕ ਬੇਟਾ ਇੱਕ ਬੇਟੀ ਹੈ। ਬੇਟੀ ਦੀ ਜਗ੍ਹਾ ਅੱਡ ਹੈ ਮੇਰੇ ਦਿਲ 'ਚ, ਬੇਟੇ ਦੀ ਅਲੱਗ ਹੈ, ਠੀਕ ਹੈ। ਪਿਆਰ ਦੋਨਾਂ ਲਈ ਮੇਰਾ ਸੇਮ ਆ, ਠੀਕ ਹੈ। 100% ਬੇਟੇ ਲਈ ਹੈ, 100 ਹੀ ਬੇਟੀ ਲਈ ਹੈ। ਬਟ ਇਹ ਹੈ ਵੀ ਜੇ ਉਹਨਾਂ 'ਚੋਂ ਇੱਕ ਬੱਚਾ ਥੋੜ੍ਹਾ ਬਹੁਤਾ ਟੇਢਾ ਵਿੰਗਾ ਚੱਲੂਗਾ ਤਾਂ ਮੈਂ ਉਹਨਾਂ ਨੂੰ ਸਮਝਾਉਂਗੀ, ਮੇਰਾ ਫਰਜ਼ ਬਣਦਾ। ਇਹਦਾ ਮਤਲਬ ਇਹ ਨਹੀਂ ਹੈਗਾ ਵੀ ਮੈਂ ਉਹਨੂੰ ਪਿਆਰ ਘੱਟ ਕਰਦੀ ਹਾਂ ਅਤੇ ਦੂਜੇ ਨੂੰ ਵੱਧ ਕਰਦੀ ਹਾਂ। ਜਿਹੜਾ ਬੱਚਾ ਵੀ ਮੈਨੂੰ ਲੱਗੂਗਾ ਵੀ ਇੱਥੇ ਉਹ ਗਲਤ ਹੋ ਰਿਹਾ ਜਾਂ ਉਹ ਗਲਤ ਫੈਸਲੇ ਲੈ ਰਿਹਾ, ਉੱਥੇ ਮੈਂ ਉਹਨੂੰ ਜ਼ਰੂਰ ਟੋਕੂੰਗੀ, ਰੋਕੂੰਗੀ, ਚਾਹੇ ਉਹ ਮੇਰੇ ਨਾਲ ਵੈਰ ਕਰੇ ਜਾਂ ਜੋ ਮਰਜ਼ੀ ਕਰੇ, ਚਾਹੇ ਉਹਦੇ ਵਿੱਚ ਮੇਰੀ ਬੇਟੀ ਹੋਵੇ ਜਾਂ ਮੇਰਾ ਬੇਟਾ ਹੋਵੇ, ਦੋਨਾਂ 'ਚੋਂ ਕੋਈ ਹੋਵੇ, ਕੋਈ ਵੀ ਪਰਸਨ ਹੋਵੇ, ਵੀ ਮੈਂ ਇਹਨਾਂ ਨੂੰ ਜ਼ਰੂਰ ਰੋਕੂੰਗੀ ਵੀ ਇੱਥੇ ਤੁਸੀਂ ਗਲਤ ਹੋ। ਮੰਨ ਲਓ ਜੇ ਮੈਂ ਬੇਟੇ ਨੂੰ ਰੋਕ ਟੋਕ ਕਰ ਰਹੀ ਹਾਂ, ਇਹਦਾ ਮਤਲਬ ਮੇਰੀ ਬੇਟੀ ਇਹ ਨਹੀਂ ਸਮਝੂਗੀ ਵੀ ਹਾਂ ਵੀ ਉਹਨੂੰ ਰੋਕ ਟੋਕ ਕਰ ਰਹੀ ਹੈ ਮੇਰੀ ਮੰਮੀ, ਵੀ ਮੈਨੂੰ ਪਿਆਰ ਵੱਧ ਕਰਦੀ ਹੈ। ਅਤੇ ਜਿਹੜਾ ਮੇਰਾ ਬੇਟਾ ਉਹ ਵੀ ਇਹ ਨਹੀਂ ਸੋਚੂਗਾ ਵੀ ਮੇਰੀ ਮੰਮੀ ਮੈਨੂੰ ਤਾਂ ਝਿੜਕ ਰਹੀ ਹੈ ਵੀ ਇਹ ਮੇਰੀ ਭੈਣ ਦਾ ਪਿਆਰ ਵੱਧ ਕਰਦੀ ਹੈ, ਕਿਉਂਕਿ ਮੇਰੇ ਦੋਨੇ ਬੱਚਿਆਂ ਨੂੰ ਪਤਾ ਵੀ ਸਾਡੀ ਮੰਮੀ ਸਾਨੂੰ ਬਹੁਤ ਪਿਆਰ ਕਰਦੀ ਹੈ, 100% ਕਰਦੀ ਹੈ। ਅਤੇ ਉਹਨਾਂ ਦੇ ਦਿਲ 'ਚ ਕੋਈ ਸ਼ੱਕ ਨਹੀਂ ਹੈਗਾ ਇਹਦੇ ਵਿੱਚ। ਪਤਾ ਕਿਉਂ? ਕਿਉਂਕਿ ਤੀਜੇ ਬੰਦੇ ਦੀ ਐਂਟਰੀ ਨਹੀਂ ਹੋਣ ਦਿੰਦੇ। ਉਹ ਆਪ ਬੀਤੀ ਦੋਨੇ ਭੈਣ ਭਰਾ ਸੁਲਝ ਲੈਂਦੇ ਆ। ਜਿਵੇਂ ਮੈਂ ਰਿੰਕੂ ਨਾਲ ਲੜ ਪਾਂ ਤਾਂ ਦੀਪੂ ਉਹਦੀ ਸਪੋਰਟ 'ਚ ਖੜ੍ਹ ਜਾਂਦਾ ਵੀ ਨਹੀਂ ਮੰਮੀ ਤੁਸੀਂ ਲੜੋ ਨਾ ਮੇਰੀ ਭੈਣ ਨਾਲ। ਅਤੇ ਜੇ ਮੈਂ ਦੀਪੂ ਨਾਲ ਲੜ ਪਾਂ ਤਾਂ ਉਹ ਕਹਿ ਦਿੰਦੀ ਆ ਵੀ ਮੰਮੀ ਤੂੰ ਭਰਾ ਨਾਲ ਨਾ ਲੜ। ਅਤੇ ਉਹ ਆਪ ਬੀਤੀ ਦੋਨੇ ਹੈਂਡਲ ਕਰ ਲੈਂਦੇ ਆ, ਉਹਦੇ ਵਿੱਚ ਕੋਈ ਤੀਜਾ ਨਹੀਂ ਵੜਦਾ। ਸਮਝ, ਜਦੋਂ ਤੁਹਾਡੇ ਘਰ ਦੇ ਵਿੱਚ ਤੀਜੇ ਦੀ ਐਂਟਰੀ ਹੋ ਗਈ, ਤੁਹਾਡੇ ਉਹੀ ਕਲੇਸ਼ ਵੱਡੇ ਬਣ ਜਾਣਗੇ, ਜਾਣੀ ਕਿ ਮਾਂ ਦੀ ਗੱਲ ਕਹੀ ਵੀ ਤੁਹਾਨੂੰ ਬਹੁਤ ਬੁਰੀ ਅਤੇ ਖਟਕਣ ਲੱਗ ਜੂਗੀ, ਕਿਉਂਕਿ ਤੀਜੇ ਬੰਦੇ ਦੀ ਐਂਟਰੀ ਤੁਹਾਡੇ ਘਰ ਦੇ ਵਿੱਚ ਹੋ ਚੁੱਕੀ ਹੈ। ਅਸਲ ਵਿੱਚ ਜਿਹੜਾ ਬੰਦਾ ਤੁਹਾਡਾ ਫਰੈਂਡ ਹੋਊਗਾ, ਦੋਸਤ ਹੋਊਗਾ, ਉਹ ਤੁਹਾਡੀ ਫੈਮਿਲੀ ਨਾਲੋਂ ਤੁਹਾਨੂੰ ਕਦੇ ਦੂਰ ਨਹੀਂ ਕਰੂਗਾ, ਕਦੇ ਤੁਹਾਨੂੰ ਤੋੜੂਗਾ ਨਹੀਂ, ਠੀਕ ਆ। ਉਹ ਹੁੰਦਾ ਸੱਚਾ ਮਿੱਤਰ। ਅਤੇ ਝੂਠੇ ਮਿੱਤਰ ਦੀਆਂ ਨਿਸ਼ਾਨੀਆਂ ਕੀ ਹੁੰਦੀਆਂ ਵੀ ਉਹਨੇ ਤੁਹਾਡੀ ਫੈਮਿਲੀ ਦੇ ਖਿਲਾਫ ਭੜਕਾਉਣਾ। ਜਿੱਦਾਂ ਕਿ ਵੇਖ, ਮੈਂ ਸਾਰਿਆਂ ਨੂੰ ਨਹੀਂ ਕਹਿੰਦੀ, ਪਰ ਮੈਂ ਕਹਿਣੀ ਆ ਵੀ ਕੁਛ ਫੈਮਲੀਆਂ ਮੈਂ ਦੇਖ ਰਹੀ ਹਾਂ। ਮੈਂ ਤੁਹਾਨੂੰ ਦੱਸਿਆ ਹੀ, ਮੈਂ ਗੱਲ ਉਹ ਕਰਦੀ ਨਹੀਂ ਜਿਹੜੀ ਦੇਖੀ ਹੁੰਦੀ ਹੈ ਜਾਂ ਪਤਾ ਹੁੰਦਾ ਵੀ ਇੱਥੇ ਹੋਇਆ ਇਹ ਗਲਤ ਹੈ। ਮੈਂ ਤੁਹਾਨੂੰ ਹੁਣ ਗੱਲ ਸੁਣਾਉਣੀ ਆ ਵੀ ਕੋਈ ਮੇਰੇ ਆਪ ਦੇ ਰਿਸ਼ਤੇ 'ਚ ਹੀ ਹੈ, ਵੀ ਜਿੱਦਾਂ ਕਿ ਇੱਕ ਉਹ ਦੋ ਦਰਾਣੀ ਜਠਾਣੀ ਹੈ, ਠੀਕ ਹੈ।
ਇੱਕ ਪਿੰਡ ਤੋਂ ਦੂਜੇ ਪਿੰਡ 'ਚ ਰਹਿੰਦੇ ਆ, ਜਾਣੀ ਕਿ ਪਾਸੇ ਖੇਤੀ ਕਰਦੇ ਆ, ਅਤੇ ਇੱਕ ਪਿੰਡ 'ਚ ਰਹਿੰਦੇ ਆ, ਜਾਣੀ ਕਿ ਉਹਨਾਂ ਕੋਲ ਉਹਨਾਂ ਦੀ ਸਾਸੂ ਮੰਮਾ ਰਹਿੰਦੀ ਆ। ਇੱਕ ਉਹਨਾਂ 'ਚੋਂ ਵੱਡਾ ਅਤੇ ਇੱਕ ਛੋਟਾ ਗਾ। ਜਿਹੜਾ ਛੋਟਾ ਉਹ ਤਾਂ ਮੰਮਾ ਕੋਲ ਰਹਿ ਰਿਹਾ ਅਤੇ ਜਿਹੜਾ ਵੱਡਾ ਉਹ ਆਪਦੇ ਮਤਲਬ ਸਹੁਰੇ ਪਿੰਡ ਖੇਤੀ ਕਰ ਰਿਹਾ, ਠੀਕ ਹੈ। ਉਹ ਪਤਾ ਗੱਲ ਕੀ ਹੁੰਦੀ ਆ ਵੀ ਜਿੱਦਾਂ ਹੁਣ ਜਿਹੜੀ ਮਾਂ ਹੈ, ਉਹ ਮਾਂ ਨੂੰ ਵੀ ਇੱਕ ਵੱਡਾ ਵੀ ਪਿਆਰਾ, ਉਹਨੂੰ ਛੋਟਾ ਵੀ ਪਿਆਰਾ, ਠੀਕ ਹੈ, ਉਹਨੂੰ ਪਿਆਰ ਇੱਕੋ ਜਿਹਾ, ਬਟ ਉਹ ਮਾਂ ਉਹਨੂੰ ਸਾਰਾ ਉਹਦੇ ਬੁਰੇ ਭਲੇ ਦਾ ਪਤਾ ਹੁੰਦਾ ਵੀ ਕਿਵੇਂ ਆ, ਉਹਨੇ ਉਹਨਾਂ ਨੂੰ ਪਾਲਿਆ ਹੁੰਦਾ, ਠੀਕ ਹੈ। ਬੱਚਿਆਂ ਦੀ ਵਿਚਾਰਿਆਂ ਦੀ ਮਾੜੀ ਕਿਸਮਤ ਹੁੰਦੀ ਹੈ ਵੀ ਜਿੱਥੇ ਉਹ ਆਪਣੀ ਮਾਂ ਨੂੰ ਗਲਤ ਸਮਝ ਲੈਂਦੇ ਆ ਵੀ ਸਾਡੀ ਮਾਂ ਉਹਦਾ ਵੱਧ ਕਰਦੀ, ਉਹਦਾ ਘੱਟ। ਮਾਂ ਦੇ ਦਿਲ 'ਚ ਕਦੇ ਫਰਕ ਨਹੀਂ ਪੈਂਦਾ ਵੀਰੇ, ਇਹ ਬਲੇਮ ਨਾ ਤੁਸੀਂ ਲਾਇਆ ਕਰੋ। ਇੱਕ ਮਾਂ ਦਾ ਰਿਸ਼ਤਾ ਹੀ ਹੈ ਜਿਹੜਾ ਤੁਹਾਡਾ ਸਾਥ ਦੇ ਰਿਹਾ, ਠੀਕ ਹੈ। ਵੀ 100 'ਚੋਂ 20 ਮਾਵਾਂ ਹੋਣਗੀਆਂ ਜਿਹੜੀਆਂ ਕਿ ਬੱਚਿਆਂ ਦਾ ਭੇਦਭਾਵ ਕਰਦੀਆਂ ਹੋਣਗੀਆਂ, ਪਰ 80 ਨੂੰ ਬਦਨਾਮ ਨਾ ਕਰੋ ਤੁਸੀਂ, ਠੀਕ ਹੈ। ਅਤੇ ਉਹ ਮਾਵਾਂ ਦਾ ਰਵੱਈਆ ਬੱਚਿਆਂ ਲਈ ਸੇਮ ਰਹਿੰਦਾ। ਉਹ ਵੱਡੇ ਹੋ ਜਾਂਦੇ ਆ, ਵਿਆਹੇ ਜਾਂਦੇ ਆ। ਹੁਣ ਦੀਪੂ ਉਹ ਗੱਲ ਆ ਵੀ ਵਕੀਲ ਬਣ ਚੁੱਕਿਆ, ਠੀਕ ਹੈ, ਤਾਂ ਵੀ ਮੈਂ ਉਹਦੇ ਮਗਰ ਪੈ ਜਾਂਦੀ ਹਾਂ। ਮੈਂ ਉਹਨੂੰ ਕਹਿੰਦੀ ਹਾਂ, ਖੜ੍ਹ ਜਾ, ਮੈਂ ਆ ਗਈ, ਮੈਂ ਤੇਰੇ ਦੋ ਛਿੱਤਰ ਲਾਵਾਂ। ਉਹ ਮੇਰਾ ਮਾਇੰਡ ਨਹੀਂ ਕਰਦਾ, ਉਹਨੂੰ ਪਤਾ ਵੀ ਮੇਰੀ ਮਾਂ ਹੈ, ਇਹਨੇ ਮੈਨੂੰ ਪਾਲਿਆ। ਅਤੇ ਇਹੀ ਗੱਲ ਇਹਨੂੰ ਕੋਈ ਹੋਰ ਕਹੇ ਤਾਂ ਮੈਨੂੰ ਲੱਗਦਾ ਉਹਦੀਆਂ ਇੱਕ ਦੀਆਂ 18 ਬਣਾਵੇ ਅਤੇ ਕਵੇ ਵੀ ਤੂੰ ਆ ਜਾ ਲੱਗ ਨੇੜੇ ਮੇਰੇ ਫਿਰ, ਹੈ ਨਾ। ਮਾਂ ਐਸੀ ਚੀਜ਼ ਹੁੰਦੀ ਆ ਵੀ ਉਹ ਆਪਦੇ ਬੱਚੇ ਨੂੰ ਕਦੇ ਇਹ ਨਹੀਂ ਸਮਝਦੀ ਵੀ ਇਹ ਵੱਡਾ ਹੋ ਗਿਆ, ਇਹਦੇ ਮੁੱਛਾਂ ਆ ਗਈਆਂ, ਦਾੜ੍ਹੀ ਆ ਗਈ, ਇਹ ਵਿਆਹਿਆ ਗਿਆ। ਨਾ, ਉਹਦੇ ਲਈ ਉਹੀ ਬੱਚਾ ਰਹਿੰਦਾ ਜਿਹੜਾ ਬਚਪਨ 'ਚ ਹੁੰਦਾ, ਜਿਹੜਾ ਉਹਨੇ ਚੂਰੀਆਂ ਕੁੱਟ ਕੇ ਖਵਾ ਕੇ ਗਿੱਲੇ ਥਾਵਾਂ ਤੋਂ ਸੁੱਕੇ ਥਾਂ 'ਚ ਕੀਤਾ ਹੁੰਦਾ, ਉਹੀ ਪਿਆਰ ਰਹਿੰਦਾ ਮਾਂ ਲਈ। ਜੇ ਤੁਹਾਨੂੰ ਮਾਂ ਪਿਆਰ ਨਾ ਨਾ ਕਰਦੀ ਹੋਵੇ, ਇੱਥੋਂ ਸਮਝ ਲਿਆ ਕਰੋ, ਜੇ ਤੁਹਾਨੂੰ ਮਾਂ ਪਿਆਰ ਨਾ ਨਾ ਕਰਦੀ ਹੋਵੇ ਤਾਂ ਇਹ ਸਮਝ ਲਓ ਵੀ ਮਾਂ ਫਿਰ ਤੁਹਾਨੂੰ ਬਚਪਨ 'ਚੋਂ ਨਾ ਪਾਲੇ, ਤੁਹਾਨੂੰ ਮਰਨ ਲਈ ਛੱਡ ਦੇ, ਕਿਉਂਕਿ ਮਾਂ ਦੀ ਪਰਵਰਿਸ਼ ਤੋਂ ਬਿਨਾਂ ਤੁਸੀਂ ਪਲ ਨਹੀਂ ਸਕਦੇ। ਅਤੇ ਮਾਂ ਉੱਥੇ ਹੀ ਕਹਿ ਦੇ ਵੀ ਇਹਨੂੰ ਵੀ ਮੈਨੂੰ ਤਾਂ ਇਹਦਾ ਪਿਆਰ ਨਹੀਂ ਆਉਂਦਾ। ਕਦੇ ਮਾਂ ਇਹ ਕਹਿ ਸਕਦੀ ਵੀ ਮੈਨੂੰ ਇਹਦਾ ਪਿਆਰ ਨਹੀਂ ਆਉਂਦਾ? ਪਲੀਜ਼ ਇਹ ਗਲਤ ਫਹਿਮੀਆਂ 'ਚੋਂ ਨਿਕਲੋ, ਇਹ ਮੈਂ ਕਹਾਣੀ ਅੱਖੀਂ ਵੇਖ ਚੁੱਕੀ ਹਾਂ। ਹੁਣ ਜਿਹੜੀ ਮਾਂ ਹੁੰਦੀ ਉਹ ਛੋਟੇ ਕੋਲੇ ਰਹਿ ਰਹੀ ਹੁੰਦੀ ਹੈ ਅਤੇ ਉਹ ਮਾਂ ਨੂੰ ਵਿਚਾਰੀ ਨੂੰ ਐਵੇਂ, ਉਹ ਮਾਂ ਦੇ ਦਿਲ 'ਚ ਵੱਡੇ ਲਈ ਵੀ ਪਿਆਰ ਉਹੀ ਹੁੰਦਾ, ਛੋਟੇ ਲਈ ਵੀ ਉਹ ਹੁੰਦਾ। ਹੁਣ ਐਕਸਪੋਜ਼ ਕਰੋ ਵੀ ਜਿਹੜਾ ਛੋਟਾ ਮੁੰਡਾ ਉਹਦੇ ਕੋਲੇ ਮਾਂ ਰਹਿ ਰਹੀ ਹੈ, ਮਾਂ ਕੋਲੇ ਬਹੁਤ ਤਰ੍ਹਾਂ ਦੀਆਂ ਬੁੜੀਆਂ ਆਉਂਦੀਆਂ, ਪਿੰਡ 'ਚੋਂ ਵੀ ਆ ਜਾਂਦੀਆਂ, ਰਿਸ਼ਤੇਦਾਰ ਵੀ ਆ ਜਾਂਦੇ ਆ। ਆਪਣੇ ਪਿੰਡਾਂ 'ਚ ਖਾਸੀਅਤ ਇਹ ਵੀ ਜਿੱਥੇ ਇੱਕ ਮਾਂ ਰਹਿੰਦੀ ਹੋਵੇ, ਜ਼ਿਆਦਾ ਫੈਮਲੀਆਂ ਉੱਥੇ ਆਉਂਦੀਆਂ, ਰਿਸ਼ਤੇਦਾਰ ਵੀ ਉੱਥੇ ਆਉਂਦੇ ਆ। ਬਟ ਸੱਚਾ ਰਿਸ਼ਤੇਦਾਰ ਉਹੀ ਹੁੰਦਾ ਜੋ ਤੁਹਾਡੇ ਘਰ ਦੇ ਵਿੱਚ ਕਲੇਸ਼ ਨੂੰ ਮਿਟਾ ਕੇ ਜਾਵੇ, ਨਾ ਕਿ ਵਧਾ ਕੇ ਜਾਵੇ। ਅਤੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦੀ ਹਾਂ ਵੀ ਸੁਣੋ ਸਭ ਦੀ ਅਤੇ ਕਰੋ ਮਨ ਦੀ, ਠੀਕ ਹੈ। ਤੁਸੀਂ ਵਿਆਹੇ ਹੋਏ ਹੋ, ਉਹ ਜਿਹਦੀ ਮੈਂ ਗੱਲ ਕਰ ਰਹੀ ਹਾਂ ਉਹ ਵਿਆਹੇ ਹੋਏ ਆ, ਦੋਨੇ ਭਰਾ ਹੀ ਵਿਆਹੇ ਹੋਏ ਆ। ਅਤੇ ਉਹ ਕੁੜੀ ਮਤਲਬ ਜਿਹੜੀ ਵਿਆਹ ਕੇ ਆਈ ਹੁੰਦੀ ਆ, ਉਹਦਾ ਵੀ ਫਰਜ਼ ਬਣਦਾ ਹੁੰਦਾ ਕਿ ਸੱਸ ਨੂੰ ਮਾਂ ਦਾ ਪਿਆਰ ਦੇਵੇ, ਠੀਕ ਹੈ। ਅਤੇ ਸੱਸ ਦਾ ਹੱਕ ਹੁੰਦਾ ਵੀ ਮਾਂ ਨੂੰ, ਉਹਨੂੰ ਬੇਟੀ ਨੂੰ ਬੇਟੀ ਦਾ ਪਿਆਰ ਦੇਵੇ, ਨੂੰਹ ਨੂੰ ਨੂੰਹ ਨਾ ਸਮਝੇ, ਬੇਟੀ ਸਮਝੇ। ਪਰ ਤੁਹਾਡੇ ਘਰ ਦੇ ਵਿੱਚ ਮੇਰੇ ਹਿਸਾਬ ਨਾਲ ਸੱਸਾਂ ਨੂੰਹਾਂ ਕਦੇ ਨਾ ਲੜਨ, ਮੇਰਾ ਦਿਲ ਕਹਿੰਦਾ ਇਹ, ਮੈਂ ਇਹ ਵਰਤੀ ਹੋਈ ਚੀਜ਼ ਦੱਸਦੀ ਹਾਂ ਵੀ ਨਹੀਂ ਲੜਦੀਆਂ ਸੱਸਾਂ ਨੂੰਹਾਂ, ਕਦੇ ਨਹੀਂ ਲੜਦੀਆਂ ਜੇ ਤੁਹਾਡੇ ਘਰ ਦੇ ਵਿੱਚ ਤੀਜੇ ਇਨਸਾਨ ਦੀ ਐਂਟਰੀ ਹੈ ਨਹੀਂ। ਅਤੇ ਜੇ ਤੁਹਾਡੇ ਘਰੇ ਤੀਜੇ ਇਨਸਾਨ ਦੀ ਐਂਟਰੀ ਹੈਗੀ ਹੈ ਤਾਂ ਸਮਝ ਲਓ ਤੁਹਾਡੇ ਘਰ ਨੂੰ ਟੁੱਟਣ ਤੋਂ ਕੋਈ ਬਚਾ ਨਹੀਂ ਸਕਦਾ। ਫੇਰ ਆ ਜਾਂਦੀਆਂ ਜੀ ਮਾਸੀਆਂ, ਚਾਚੀਆਂ, ਤਾਈਆਂ। ਵਿੱਚ ਤਾਂ ਮਾਸੀਆਂ, ਚਾਚੀਆਂ, ਤਾਈਆਂ ਬਹੁਤ ਚੰਗੀਆਂ ਹੁੰਦੀਆਂ, ਇਹ ਮੈਂ ਦੇਖੀਆਂ ਚੀਜ਼ਾਂ, ਹੰਢਾਈਆਂ, ਆਪਦੇ ਨਾਲ ਹੋਈਆਂ ਤਾਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ।
ਵਿੱਚ ਤਾਂ ਚਾਚੀਆਂ ਤਾਈਆਂ ਤੁਹਾਡੀਆਂ ਇਹੋ ਜਿਹੀਆਂ ਹੋਣਗੀਆਂ ਵੀ ਤੁਹਾਡੀ ਘਰ ਦੀ ਗੱਲ ਬਾਹਰ ਨਹੀਂ ਜਾਣ ਦੇਣੀ ਹੈ, ਤੁਹਾਨੂੰ ਕਹਿਣਗੀਆਂ ਵੀ ਨਹੀਂ ਬੇਟੇ ਕੋਈ ਗੱਲ ਨਹੀਂ, ਐਂ ਨਹੀਂ ਕਰੀਦਾ ਹੁੰਦਾ, ਕੋਈ ਚੱਕਰ ਨਹੀਂ, ਆਪਣੀ ਫੈਮਿਲੀ ਹੈ, ਜੇ ਘਰੇ ਮਾੜੀ ਮੋਟੀ ਤੂੰ ਤੂੰ ਮੈਂ ਮੈਂ ਹੋਊਗੀ ਤੇ ਫਿਰ ਕਿੱਡੀ ਕੁ ਗੱਲ ਹੈ। ਇੱਕ ਚਾਚੀਆਂ ਤਾਈਆਂ ਇਹੋ ਜਿਹੀਆਂ ਹੁੰਦੀਆਂ ਵੀ ਉਹਨਾਂ ਨੂੰ ਤੁਹਾਡੇ ਘਰ ਦੀ ਗੱਲ ਲੱਭ ਜਾਂਦੀ ਹੈ। ਉਹਨਾਂ ਨੇ ਪਹਿਲਾਂ ਤਾਂ ਤੁਹਾਡੇ ਦਿਲ 'ਚ ਜ਼ਹਿਰ ਭਰਨੀ ਆ, ਤੁਹਾਡੀ ਤਾਂ ਮਾਂ ਐਂ ਆ ਜੀ, ਤੁਹਾਡੀ ਤਾਂ ਮਾਂ ਐਂ ਆ, ਤੁਹਾਡੀ ਮਾਂ ਨੂੰ ਤਾਂ ਪਰਖ ਨਹੀਂ ਹੈਗੀ, ਤੁਹਾਡੀ ਮਾਂ ਤਾਂ ਤੁਹਾਡੇ ਦੂਜੀ ਦਾ ਮੋਹ ਕਰਦੀ ਆ, ਦੂਜੇ ਦਾ ਕਰਦੀ ਹੈ, ਤੁਹਾਡਾ ਘੱਟ ਕਰਦੀ ਹੈ। ਸਭ ਤੋਂ ਪਹਿਲਾਂ ਜਿਹੜਾ ਬੰਦਾ ਤੁਹਾਡੇ ਕੋਲ ਇਹ ਗੱਲਾਂ ਕਰਨ ਲੱਗ ਗਿਆ, ਸਮਝੋ ਵੀ ਉਹ ਤੁਹਾਨੂੰ ਖੁਸ਼ ਨਹੀਂ ਦੇਖਣਾ ਚਾਹੁੰਦਾ, ਉਹ ਤੁਹਾਡੇ ਘਰ ਨੂੰ ਮਰੋੜਨਾ ਤੋੜਨਾ ਚਾਹੁੰਦਾ। ਉਹ ਆਪਦੀਆਂ ਗੱਲਾਂ ਤੁਹਾਡੇ ਕੋਲੇ ਕਦੇ ਨਹੀਂ ਦੱਸੂਗਾ, ਸਿਰਫ ਤੁਹਾਡੀਆਂ ਗੱਲਾਂ 'ਚ ਇੰਟਰਸਟ ਲਊਗਾ, ਤੁਹਾਨੂੰ ਪੱਟੂਗਾ, ਤੁਹਾਨੂੰ ਪਾੜੂਗਾ। ਇਹ ਗੱਲ ਮੈਂ ਜਮਾਂ ਅੱਖੀਂ ਵੇਖ ਚੁੱਕੀ ਹਾਂ ਵੀ ਉਹਨਾਂ ਦੀ ਫੈਮਿਲੀ ਵਧੀਆ ਸੀ, ਇੰਟਰਫੇਅਰ ਹੋ ਗਈ ਮਾਸੀਆਂ ਦੀ, ਠੀਕ ਹੈ ਜੀ, ਮਾਸੀਆਂ ਲਾ ਲਓ, ਚਾਚੀਆਂ ਤਾਈਆਂ ਲਾ ਲਓ, ਕਿਉਂਕਿ ਹੁਣ ਤਾਂ ਅੱਜ ਕੱਲ੍ਹ ਤਾਂ ਸਕੀਆਂ ਭੈਣਾਂ ਵੀ ਵਿਆਹੀਆਂ ਹੁੰਦੀਆਂ, ਚਾਹੇ ਕਿਸੇ ਨੂੰ ਬੁਰੀਆਂ ਲੱਗਣ ਮੇਰੀਆਂ ਗੱਲਾਂ, ਪਰ ਮੈਂ ਜਿਹੜੀਆਂ ਗੱਲਾਂ ਦੇਖ ਲਾਂ ਮੈਨੂੰ ਦੁੱਖ ਆਵੇ, ਮੈਥੋਂ ਫਿਰ ਉਹ ਰਿਹਾ ਨਹੀਂ ਜਾਂਦਾ ਬੋਲੇ ਬਿਨਾਂ। ਜਦੋਂ ਮਾਸੀਆਂ ਚਾਚੀਆਂ ਤਾਈਆਂ ਤੁਹਾਡੇ ਘਰਾਂ ਦੇ ਵਿੱਚ ਇੰਟਰਫੇਅਰ ਕਰ ਜਾਂਦੀਆਂ, ਤੇ ਮੈਂ ਉਹ ਮਾਸੀਆਂ ਚਾਚੀਆਂ ਤਾਈਆਂ ਨੂੰ ਵੀ ਵਾਰਨਿੰਗ ਦਿੰਦੀ ਹਾਂ, ਠੀਕ ਹੈ। ਅਕਾਲ ਪੁਰਖ ਵਾਹਿਗੁਰੂ ਸਭ ਦੇਖ ਰਿਹਾ ਹੁੰਦਾ, ਧੰਨ ਧੰਨ ਸ੍ਰੀ ਗੁਰੂ ਮਹਾਰਾਜ ਜੀ ਸਭ ਦੇਖ ਰਹੇ ਹੁੰਦੇ ਆ। ਜਦੋਂ ਤੁਸੀਂ ਕਿਸੇ ਦੇ ਘਰੇ ਪਾੜ ਪਾਉਂਦੇ ਹੋ, ਕਿਸੇ ਦੇ ਘਰੇ ਚੁਗਲੀਆਂ ਕਰਦੇ ਹੋ, ਕਿਸੇ ਦਾ ਘਰ ਪੱਟਦੇ ਹੋ, ਤਾਂ ਤਿਆਰ ਹੋ ਜਾਓ, ਤੁਹਾਡੇ 'ਤੇ ਵੀ ਉਹ ਵਾਰੀ ਆਉਣ ਵਾਲੀ ਹੈ। ਅਤੇ ਮੈਂ ਵਾਹਿਗੁਰੂ ਅੱਗੇ ਅਰਦਾਸ ਵੀ ਇਹੀ ਕਰਦੀ ਹੁੰਦੀ ਹਾਂ ਵੀ ਮਾਲਕਾ, ਜੋ ਕਿਸੇ ਦਾ ਪੱਟਦਾ ਉਹਨੂੰ ਐਸੀ ਸਜ਼ਾ ਦੇਈਂ ਵੀ ਉਹ ਕਿਸੇ ਦਾ ਪੱਟਣ ਜੋਗਰਾ ਰਵੇ ਨਾ। ਸੋ ਮੇਰੀ ਅਰਦਾਸ ਇਹੀ ਹੁੰਦੀ ਆ ਵੀ ਕਿਸੇ ਦਾ ਪੱਟੋ ਨਾ। ਜੇ ਤੁਸੀਂ ਕਿਸੇ ਦਾ ਘਰ ਜੋੜ ਨਹੀਂ ਸਕਦੇ, ਤੁਹਾਨੂੰ ਪੱਟਣ ਦਾ ਕੋਈ ਹੱਕ ਨਹੀਂ। ਮੈਂ ਤਾਂ ਹੁਣ ਇਹ ਗੱਲਾਂ ਕਰਨੀਆਂ ਹੀ ਕਰਨੀਆਂ, ਕੋਈ ਮੈਨੂੰ ਬੈਡ ਮੈਸੇਜ ਕਰੇ, ਕੁਛ ਵੀ ਕਰੇ, ਮੈਨੂੰ ਫਰਕ ਨਹੀਂ ਪੈਂਦਾ। ਨੰਬਰ 1 ਤਾਂ ਕਿਸੇ ਦੇ ਘਰੇ ਇੰਟਰਫੇਅਰ ਕਰਨੋਂ ਹਟ ਜਾਓ। ਨੰਬਰ 2, ਥੋੜ੍ਹੀ ਸ਼ਰਮ ਮੰਨ ਲਓ। ਇੱਕ ਪਾਸੇ ਤਾਂ ਗੁਰੂ ਘਰ ਜਾਂਦੇ ਹੋ, ਮੱਥੇ ਟੇਕਦੇ ਹੋ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਗੁਰੂ ਘਰ ਮੱਥਾ ਟੇਕ ਆਈਆਂ ਤੇ ਤੁਹਾਡੇ ਪਾਪ ਲੁੱਕ ਗਏ, ਉਦੋਂ ਦੁੱਗਣੇ ਬਣਨਗੇ, ਕਿਉਂਕਿ ਗੁਰੂ ਮਹਾਰਾਜ ਵੀ ਤੁਹਾਡੇ 'ਤੇ ਖਿਝਣਗੇ ਵੀ ਇੱਕ ਪਾਸੇ ਤੁਸੀਂ ਸਾਡੇ ਗੁਰੂ ਘਰ ਮੱਥਾ ਟੇਕਦੇ ਹੋ, ਦੂਜੇ ਪਾਸੇ ਤੁਸੀਂ ਮੇਰੀ ਬਣਾਈ ਦੁਨੀਆ ਦੇ ਵਿੱਚ ਫਿੱਟ ਪਾ ਰਹੇ ਹੋ, ਠੀਕ ਹੈ। ਗੁਰਦੁਆਰੇ ਜਾਣ ਦਾ ਤੁਹਾਡਾ ਕੋਈ ਫਾਇਦਾ ਨਹੀਂ ਜੇ ਤੁਸੀਂ ਕਿਸੇ ਦਾ ਘਰ ਪੱਟ ਰਹੇ ਹੋ। ਸਾਵਧਾਨ ਹੋ ਜਾਓ, ਕਿਸੇ ਦੇ ਪੱਟਣ ਵਾਲਿਆਂ ਦੇ ਆਪਣੇ ਹਰੇ ਨਹੀਂ ਹੁੰਦੇ। ਇਹ ਨਾ ਸੋਚੋ ਵੀ ਮੇਰੇ ਘਰੇ ਤਾਂ ਸਾਰਾ ਕੁਛ ਠੀਕ ਹੈ, ਮੈਂ ਤਾਂ ਇਹਦਾ ਪੱਟਣਾ, ਕਿਉਂਕਿ ਮੈਂ ਅੱਖੀਂ ਦੇਖ ਚੁੱਕੀ ਹਾਂ, ਜਮਾਂ ਅੱਖੀਂ। ਕਿਸੇ ਦਾ ਘਰ ਪੱਟਿਆ ਨਹੀਂ, ਮੈਂ ਉੱਜੜਿਆ ਦੇਖ ਚੁੱਕੀ ਹਾਂ। ਇਹਨਾਂ ਗੱਲਾਂ ਕਰਕੇ ਉੱਜੜ ਗਿਆ ਉਹ ਘਰ, ਮੈਂ ਵੇਖ ਚੁੱਕੀ ਹਾਂ ਜਮਾਂ ਐਨ 100%। ਵੀ ਜਿਹੜੇ ਕਹਿੰਦੇ ਸੀ ਨਾ ਵੀ ਸਾਡੇ ਨੂੰਹਾਂ ਪੁੱਤ ਸਾਥੋਂ ਇੰਚ ਬਾਹਰ ਨਹੀਂ, ਅਤੇ ਸਾਥੇ ਕਹੇ ਬਿਨਾਂ ਤਾਂ ਇਹ 'ਤੇ ਸਬਜ਼ੀ ਨਹੀਂ ਲੈਂਦੇ ਜੀ, ਅਤੇ ਅੱਜ ਇਹੋ ਜਿਹੀ ਦੁਰਦਸ਼ਾ ਹੋਈ ਹੈ। ਅਤੇ ਉਹ ਗੱਲ ਆ ਵੀ ਛਾਲਾਂ ਮਾਰ ਮਾਰ ਉਹਨਾਂ ਦੀਆਂ ਜਾਨਾਂ ਨਿਕਲੀਆਂ, ਜਿਨ੍ਹਾਂ ਨੇ ਕਿਸੇ ਦੇ ਘਰੇ ਫਰਕ ਦੀ ਪਾਉਣ ਦੀ ਕੋਸ਼ਿਸ਼ ਕੀਤੀ ਸੀ, ਛਾਲ ਮਾਰ ਮਾਰ ਉਹ ਮਰੇ ਆ। ਇਹੋ ਜਿਹੀਆਂ ਮੌਤਾਂ ਹੋਈਆਂ ਉਹਨਾਂ ਦੀਆਂ। ਜ਼ਿੰਦਗੀ 'ਚ ਬੋਝ ਪੈ ਗਏ, ਸਟਰੈਸ ਪੈ ਗਏ। ਜਦੋਂ ਮਹਾਰਾਜ ਦੀ ਮਾਰ ਪੈਂਦੀ ਹੈ, ਉਹਨਾਂ ਤੋਂ ਕੋਈ ਬਚ ਨਹੀਂ ਸਕਦਾ। ਜਦੋਂ ਗੁਰੂ ਮਹਾਰਾਜ ਖਿਝ ਜਾਂਦੇ ਨਾ ਵੀ ਤੁਸੀਂ ਮੇਰੀ ਬਣਾਈ ਦੁਨੀਆ ਦੇ ਵਿੱਚ ਗੰਦ ਪਾਈ ਜਾਂਦੇ ਹੋ, ਉਦੋਂ ਦਿੰਦੇ ਆ ਫਿਰ ਉਹਨਾਂ ਨੂੰ ਪਤਾ, ਫਿਰ ਉਹਨਾਂ ਨੂੰ ਲੱਗਦਾ ਪਤਾ ਵੀ ਜਦੋਂ ਕਹਿੰਦੇ ਹੁੰਦੇ ਕਿ ਕਿਸੇ ਲਈ ਖੂਹ ਨਹੀਂ ਪੱਟ ਰਿਹਾ, ਤੂੰ ਆਪਣੇ ਲਈ ਪੱਟ ਰਿਹਾ, ਠੀਕ ਹੈ।
ਇਹ ਗੱਲ ਯਾਦ ਰੱਖਿਓ, ਜਿਹੜੇ ਖੂਹ ਤੁਸੀਂ ਕਿਸੇ ਲਈ ਟੋਏ ਪੱਟੋਗੇ ਤੇ ਉਹ ਟੋਏ ਤੁਹਾਡੇ ਲਈ ਉਦੋਂ ਦੁੱਗਣੇ ਡੂੰਘੇ ਹੋਣਗੇ। ਤੁਸੀਂ ਮੇਰਾ ਨਾਂ ਬਦਲ ਦਿਓ ਜੇ ਤੁਹਾਡੇ ਨਾਲ ਇਹ ਗੱਲਾਂ ਨਾ ਹੋਈਆਂ, ਠੀਕ ਹੈ। ਮੈਂ ਵੇਖਿਆ ਜਿਹੜੀਆਂ ਜਿਹੜੀਆਂ ਬੁੜੀਆਂ ਨੇ ਕਿਸੇ ਨੇ ਕਿਸੇ ਦੇ ਘਰ ਪੱਟਿਆ ਨਾ, ਉਹ ਇਹੋ ਜਿਹੀ ਮੌਤ ਮਰੀਆਂ ਤੇ ਆਪ ਵੀ ਉਹ ਬਸਦਿਆਂ 'ਚ ਨਹੀਂ ਰਹੀਆਂ। ਇਹੋ ਜਿਹੀ ਮੌਤ ਮਰੀਆਂ, ਐਂਡ ਵੇਲੇ ਉਹਨਾਂ ਨੂੰ ਕੋਈ ਪਾਣੀ ਦੇਣ ਵਾਲਾ ਨਹੀਂ ਸੀਗਾ ਤੇ ਪਿੰਡ ਦੇ ਸਹਾਰਾ ਦਿੰਦੇ ਹੁੰਦੇ, ਪੈਸੇ ਇਕੱਠੇ ਕਰ ਕਰ ਇਲਾਜ ਕਰਾਉਂਦੇ ਸੀ। ਇਹੋ ਜਿਹੀਆਂ ਮੌਤਾਂ ਦੇਖੀਆਂ ਮੈਂ ਜਿਨ੍ਹਾਂ ਨੇ ਕਿਸੇ ਦੇ ਘਰ ਪੱਟੇ ਆ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਨੂੰ ਮਾਸੀਆਂ, ਚਾਚੀਆਂ, ਤਾਈਆਂ ਨੂੰ ਕਹਿਣੀ ਆ, ਭੈਣੇ ਤੁਸੀਂ ਆਪਦੇ ਘਰ ਸਾਂਭੋ, ਆਪਦੇ ਬੱਚੇ ਸਾਂਭੋ, ਤੁਸੀਂ ਕਿਸੇ ਦੇ ਘਰ ਨਾ ਪੱਟੋ। ਕਿਉਂਕਿ ਮੈਂ ਤੁਹਾਨੂੰ ਤਾਂ ਰੋਕ ਰਹੀ ਹਾਂ ਵੀ ਤੁਹਾਨੂੰ ਸਜ਼ਾ ਬਹੁਤ ਭੈੜੀ ਮਿਲਣੀ ਆ। ਮਹਾਰਾਜ ਦੇਖ ਰਹੇ ਆ, ਜਿੱਦੇ ਉਹਨਾਂ ਦਾ ਗੁੱਸਾ ਤੁਹਾਡੇ ਬੰਨੀ ਹੋ ਗਿਆ ਨਾ, ਤਾਂ ਫਿਰ ਤੁਹਾਨੂੰ ਕੋਈ ਬਚਾ ਨਹੀਂ ਸਕਦਾ। ਤੁਹਾਨੂੰ ਕੋਈ ਇਹੋ ਜਿਹੀ ਬਿਮਾਰੀ ਲੱਗੂਗੀ, ਤੁਸੀਂ ਮੰਜੇ 'ਚ ਪਏ ਤੜਫੋਗੇ ਉਹਨਾਂ ਦੀ। ਕਿਉਂਕਿ ਬੰਦੇ ਦੀ ਮਾਰ ਤੋਂ ਬੰਦਾ ਬਚ ਜਾਂਦਾ, ਜਦੋਂ ਮਹਾਰਾਜ ਦੀਆਂ ਲਾਠੀਆਂ ਪੈਂਦੀਆਂ ਕੋਈ ਬਚਦਾ ਨਹੀਂ। ਇਹ ਨਾ ਸੋਚੋ ਵੀ ਅਸੀਂ ਚੁਗਲੀਆਂ ਕਰਕੇ ਖੁਸ਼ ਹਾਂ, ਫਲਾਣੇ ਦਾ ਘਰ ਪੱਟਤਾ ਜਾਂ ਬਸਣ ਨਹੀਂ ਦਿੰਦੀਆਂ, ਉਂਗਲਾਂ ਲਾਈ ਜਾਂਦੀਆਂ ਰਹਿੰਦੀਆਂ ਉਹਦੇ ਕੋਲੇ ਜਾ ਕੇ। ਪਹਿਲੀ ਕਦੇ ਤਾਂ ਜਾ ਕੇ ਸੱਸ ਕੋਲੇ ਕਹਿ ਦੇਣਗੀਆਂ, ਤੇਰੀ ਤੇਰੀ ਨੂੰਹ ਫਲਾਨੀ ਮਾੜੀ ਆ, ਫਲਾਨੀ ਚੰਗੀ ਹੈ। ਉੱਧਰੋਂ ਫਿਰ ਸੱਸ ਕੋਲੋਂ ਖਹਿੜਾ ਛੁਡਾ ਕੇ ਆ ਜਾਂਦੀਆਂ ਨੂੰਹਾਂ ਕੋਲੇ, ਤੇਰੀ ਸੱਸ ਤਾਂ ਦੂਜੀ ਦਾ ਕਰਦੀ ਆ, ਤੇਰਾ ਨਹੀਂ ਕਰਦੀ। ਇਹ ਚੀਜ਼ਾਂ 'ਚ ਜਿਹੜੇ ਤੁਸੀਂ ਲੋਕਾਂ ਨੂੰ ਪਾ ਰਹੀਆਂ ਨਾ, ਤੁਹਾਨੂੰ ਦੇਣੀਆਂ ਪੈਣਗੀਆਂ। ਤੇ ਮੇਰੀ ਵੀ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਇਹੀ ਹੋਊਗੀ ਵੀ ਪਰਮਾਤਮਾ ਜੋ ਕਿਸੇ ਦਾ ਘਰ ਪੱਟਦਾ, ਤੂੰ ਉਹਨੂੰ ਇਹੋ ਜਿਹੀ ਸਜ਼ਾ ਦੇਈਂ, ਇਹੋ ਜਿਹੀ ਸਜ਼ਾ ਦੇਈਂ, ਉਹ ਯਾਦ ਰੱਖੇ। ਆਹ ਤੁਹਾਡੀਆਂ ਛੋਟੀਆਂ ਛੋਟੀਆਂ ਚੁਗਲੀਆਂ ਕਰਕੇ ਨਾ ਬਹੁਤ ਘਰ ਆ ਜਿਹੜੇ ਪੱਟੇ ਗਏ ਲੋਕਾਂ ਦੇ। ਤੁਸੀਂ ਫਰਕ ਪਵਾ ਤੇ, ਕਦੇ ਭੈਣ ਭਰਾਵਾਂ 'ਚ ਇੰਨਾ ਫਰਕ ਨਹੀਂ ਸੀ ਪੈਂਦਾ। ਪਵਾਉਂਦਾ ਕੌਣ ਆ? ਤੀਜਾ। ਜਦੋਂ ਤੀਜਾ ਤੁਹਾਡੇ ਘਰੇ ਐਂਟਰ ਹੁੰਦਾ, ਤੁਹਾਡੇ ਘਰ 'ਚ ਫਰਕ ਪੈਣਾ ਸ਼ੁਰੂ ਹੋ ਜਾਂਦਾ। ਇਹਨਾਂ ਗੱਲਾਂ ਤੋਂ ਬਚ ਜਾਓ ਜੇ ਬਚਣਾ ਗਾ, ਤੇ ਨਹੀਂ ਇਹਦੇ ਰਿਜ਼ਲਟ ਤੁਹਾਨੂੰ ਬਹੁਤ ਮਾੜੇ ਮਿਲਣਗੇ। ਅੱਗੇ ਕੌਣ ਕਦੇ ਕਦੇ ਸੁਣਿਆ ਸੀ ਵੀ ਵੱਟ ਪਿੱਛੇ ਕਿਸੇ ਨੇ ਵੱਟ ਪਿੱਛੇ ਕੋਈ ਫਲਾਨਾ ਵੱਢਤਾ ਜਾਂ ਘਰ ਪਿੱਛੇ ਫਲਾਣੇ ਨੇ ਧਿਉਂਕਾ ਵੱਢਤਾ? ਹੁਣ ਨੋਰਮਲ ਗੱਲਾਂ ਹੋ ਗਈਆਂ। ਮੇਰੀ ਰੂਹ ਕੰਬ ਜਾਂਦੀ ਹੈ, ਇੱਕ ਗਿੱਠ ਥਾਂ ਪਿੱਛੇ ਲੜੀ ਜਾਣਗੇ, ਲੜ ਕੇ ਉਹਦੀ ਪਤਾ ਲੱਗਦਾ ਫਲਾਣੇ ਨੇ ਫਲਾਨਾ ਮਾਰਤਾ। ਕੀ ਖੱਟ ਲੈਂਦੇ ਹੋ ਫਿਰ ਤੁਸੀਂ ਮਾਰ ਕੇ ਕਿਸੇ ਨੂੰ? ਕਿਸੇ ਨੂੰ ਮਾਰਨ ਵਾਲਾ ਆਪ ਸੌਖਾ ਰਿਹਾ ਕਿਤੇ? ਫਿਰ ਜੇਲ੍ਹਾਂ ਕੱਟਦੇ ਹੋ ਆਪ, ਫਿਰ ਰਿੰਗਦੇ ਹੋ ਵੀ ਜਿੰਨੇ ਮਰਜ਼ੀ ਪੈਸੇ ਲੱਗ ਜਾਣ, ਸਾਨੂੰ ਬਾਹਰ ਕਢਾ ਲਓ। ਬਾਹਰ ਕਿਵੇਂ ਨਿਕਲ ਜਾਓਗੇ ਜਦੋਂ ਤੁਸੀਂ ਜ਼ੁਲਮ ਕੀਤਾ ਹੋਇਆ? ਇਹਨਾਂ ਗੱਲਾਂ ਨੂੰ ਕੈਚ ਕਰੋਗੇ ਤਾਂ ਸੌਖੇ ਰਹੋਗੇ ਵੀਰੇ। ਆਪਣੇ ਘਰ ਦੇ ਵਿੱਚ ਆਪਦੀਆਂ ਲੜਾਈਆਂ ਆਪ ਸੁਲਝਾਓ, ਆਪਦੇ ਭੈਣ ਭਰਾਵਾਂ ਨਾਲ ਲੜਦੇ ਆ ਤਾਂ ਆਪ ਲੜੋ, ਆਪ ਸੁਲਝਾਓ, ਠੀਕ ਹੈ। ਪਰਿਵਾਰ 'ਚ ਬਹਿ ਕੇ ਸਮਝੌਤੇ ਕਰੋ, ਤੀਜਿਆਂ ਨੂੰ ਵਿੱਚ ਨਾ ਵਾੜੋ। ਤੀਜੇ ਤੁਹਾਡਾ ਤਮਾਸ਼ਾ ਵੇਖ ਰਹੇ ਹੁੰਦੇ, ਤੁਹਾਡਾ ਜਲੂਸ ਕੱਢ ਰਹੇ ਹੁੰਦੇ ਆ 10 ਘਰਾਂ 'ਚ। ਫਿਰ ਉਹਨਾਂ ਦਾ ਤਾਂ ਕੰਮ ਹੁੰਦਾ ਲੋਕਾਂ ਦੇ ਘਰੇ ਤਬਾਹੀ ਠਾਉਣੀ। ਪਹਿਲਾਂ ਤਾਂ ਤੁਹਾਡੇ ਘਰੇ ਤਬਾਹੀ ਠਾਉਂਦੇ ਆ, ਉਦੋਂ ਬਾਅਦ ਫਿਰ ਉਹ 10 ਘਰਾਂ ਦੇ ਵਿੱਚ ਜਾਂਦੇ ਆ ਵੀ ਅਸੀਂ ਫਲਾਣੇ ਦੇ ਘਰੇ ਫਰਕ ਪਵਾਤਾ। ਫਿਰ ਉਹ ਘਰੇ ਬਹਿ ਕੇ ਹੱਸਦੇ ਆ, ਇੰਜੋਏ ਕਰਦੇ ਆ ਵੀ ਅਸੀਂ ਇਹਨਾਂ ਦੇ ਘਰੇ ਲੜਾਈ ਪਵਾਤੀ, ਜਾਂ ਸੱਸ ਨੂੰਹਾਂ ਲੜਵਾਤੀਆਂ, ਜਾਂ ਅਸੀਂ ਭਾਈ ਭਾਈ ਲੜਵਾਤੇ, ਜਾਂ ਦਰਾਣੀ ਜਠਾਣੀ ਲੜਵਾਤੀਆਂ। ਲੜਨਾ ਹੁੰਦਾ ਤਾਂ ਆਪਦੇ ਘਰੇ ਆਪ ਲੜਿਆ ਕਰੋ, ਕਿਸੇ ਮਗਰ ਲੱਗ ਕੇ ਲੜਿਆ ਨਾ ਕਰੋ। ਲੋਕਾਂ ਦਾ ਤਾਂ ਕੰਮ ਆ ਵੀਰੇ ਚੁਗਲੀਆਂ ਕਰਕੇ ਤੁਹਾਡੇ ਘਰ ਪੱਟਣੇ।
ਮੇਰੇ ਕੋਲੇ ਵੀ ਬਹੁਤ ਆਉਂਦੇ ਸੀ ਲੋਕ, ਐਂ ਹੁੰਦਾ ਬਾਹ ਹੁੰਦਾ। ਮੈਂ ਹਮੇਸ਼ਾ ਆਪਦੇ ਦਿਮਾਗ ਦੀ ਸੋਚਦੀ ਹੁੰਦੀ ਹਾਂ। ਮੈਂ ਜੇ ਮੈਨੂੰ ਕੋਈ ਗੁੱਸਾ ਹੋਵੇ ਨਾ ਤਾਂ ਮੈਂ ਸਿੱਧੀ ਲੜਾਈ ਲੜਦੀ ਹੁੰਦੀ ਹਾਂ। ਕਿਸੇ ਤੀਜੇ ਬੰਦੇ ਪਿੱਛੇ ਲੱਗ ਕੇ ਮੈਂ ਕਿਸੇ ਨਾਲ ਲੜਦੀ ਨਹੀਂ। ਬਹੁਤ ਮੇਰੇ ਕੋਲੇ ਬੁੜੀਆਂ ਆ ਜਾਂਦੀਆਂ, ਤੁਹਾਨੂੰ ਫਲਾਨਾ ਐਂ ਕਰਨਾ, ਢਿਮਕਾ ਆਉਂਦਾ, ਮੈਂ ਸੁਣ ਕੇ ਇੱਧਰ ਦੀ ਇੱਧਰ ਦੀ ਕੱਢ ਦਿੰਦੀ ਹਾਂ। ਮੈਂ ਕਹਿੰਦੀ ਹਾਂ ਵੀ ਜਿੱਦੇ ਕੋਈ ਮੇਰੇ ਮੂੰਹ 'ਤੇ ਕਹੂਗਾ ਉੱਦੇ ਮੈਂ ਦੇਖ ਲੂੰਗੀ, ਐਂ ਤਾਂ ਫਿਰ ਮੈਂ ਨਿੱਤ ਲੜਾਈ ਪਾਈ ਰੱਖਿਆ ਕਰੂੰਗੀ, ਕਿਉਂਕਿ ਮੈਂ ਤਾਂ ਕੱਪੜੇ ਦਾ ਕੰਮ ਕਰਦੀ ਹਾਂ। ਦੋ ਬੁੜੀਆਂ ਆਉਣਗੀਆਂ, ਕੋਈ ਕੁਛ ਕਹੂ, ਕੋਈ ਕੁਛ ਕਹੂ, ਮੈਂ ਤਾਂ ਜਾ ਕੇ ਝੁੰਡ ਮਝੁੰਡੇ ਹੋਈ ਰਿਹਾ ਕਰੂੰਗੀ। ਮੇਰਾ ਤਾਂ ਨਾਂ ਹੀ ਮਸ਼ਹੂਰ ਹੋ ਜਾਣਾ ਵੀ ਉਹ ਫਲਾਣੇ ਨਾਲ ਲੜ ਪਈ ਜੀ, ਉਹ ਧਮਕੇ ਨਾਲ ਲੜ ਪਈ। ਮੈਂ ਇਹਨਾਂ ਗੱਲਾਂ 'ਚ ਵਿਸ਼ਵਾਸ ਨਹੀਂ ਕਰਦੀ। ਜਿੱਦੇ ਕੋਈ ਮੇਰੇ ਮੂੰਹ 'ਤੇ ਕਹੂਗਾ ਉੱਦੇ ਆਪਾਂ ਦੇਖ ਲਾਂਗੇ, ਕੋਈ ਵੀ ਬੋਲੂਗਾ ਆਪਾਂ ਦੇਖ ਲਾਂਗੇ। ਐਡੇ ਆਪਾਂ ਵੀ ਚੁੱਪ ਨਹੀਂ ਬੈਠੇ, ਐਡੇ ਆਪਣੇ ਹੱਥ ਕੜੀਆਂ ਨਹੀਂ ਲੱਗੀਆਂ ਵੀ ਮੂਹਰਲਾ ਕੁਛ ਬੋਲੂ ਤੇ ਆਪਾਂ ਚੁੱਪ ਕਰ ਜਾਂਗੇ। ਨੋ, ਠੀਕ ਹੈ, ਆਪਾਂ ਕਿਸੇ ਦੇ ਮਗਰ ਲੱਗ ਕੇ ਕਦੇ ਨਹੀਂ ਲੜੇ ਤੇ ਨਾ ਲੜੀਏ। ਹਾਂ, ਅੱਖੀਂ ਵੇਖਾਂਗੇ, ਕੰਨੀਂ ਸੁਣਾਂਗੇ, ਅਗਲਾ ਆਪਣੇ ਸਾਹਮਣੇ ਕੁਛ ਬੋਲੂਗਾ ਫੇਰ ਦੇਵਾਂਗੇ ਜਵਾਬ, ਫਿਰ ਆਪਣਾ ਹੱਕ ਬਣਦਾ ਅਗਲੇ ਨੂੰ ਜਵਾਬ ਦੇਣ ਦਾ ਵੀ ਹਾਂਜੀ ਮੈਂ ਹਾਜ਼ਰ ਹਾਂ, ਬੋਲ ਕੀ ਬੋਲਣਾ ਤੂੰ, ਠੀਕ ਹੈ। ਦੁਨੀਆ ਬਹੁਤ ਕੁਛ ਬੋਲਦੀ ਹੈ, ਅਸਰ ਤੁਹਾਡਾ ਹੈ, ਤੁਸੀਂ ਕਰਨਾ ਜਾਂ ਨਹੀਂ ਕਰਨਾ। ਮੈਂ ਮਜਬੂਰ ਹੋ ਕੇ ਵੀਡੀਓ ਪਾ ਰਹੀ ਹਾਂ ਵੀ ਇਹ ਘਰ ਘਰ ਦੀ ਕਹਾਣੀ ਬਣ ਚੱਲੀ ਆ। ਜੇ ਘਰ ਦੇ ਵਿੱਚ ਦੋ ਜਣੇ ਆ ਤਾਂ ਤੀਜਾ ਘਰ ਆ ਜਿਹੜੇ 'ਚ ਤੁਹਾਡੇ 'ਚ ਵੜ ਜਾਂਦਾ ਨਾ, ਉਹ ਉਂਗਲੀਆਂ ਹੀ ਲਾਈ ਜਾਂਦਾ, ਤੁਹਾਡੇ ਘਰੇ ਲੜਾਈਆਂ ਪਵਾਈ ਜਾਂਦਾ, ਇੱਥੋਂ ਤੱਕ ਕਿ ਤੁਹਾਡੇ ਗੱਲ ਇੰਨੀ ਵੱਧ ਜਾਂਦੀ ਹੈ ਤੁਸੀਂ ਜੇਲ੍ਹਾਂ ਕੱਟਣ ਨੂੰ ਮਜਬੂਰ ਹੋ ਜਾਂਦੇ ਹੋ। ਕਿਉਂ ਕਰਦੇ ਹੋ ਇਹ ਸਭ? ਕੀ ਮਿਲਦਾ ਤੁਹਾਨੂੰ? ਜਦੋਂ ਤੁਹਾਨੂੰ ਰੱਬ ਨੇ ਸਭ ਕੁਛ ਦਿੱਤਾ, ਤੁਸੀਂ ਕਮਾਈਆਂ ਕਰਦੇ ਹੋ, ਅਕਾਲ ਪੁਰਖ ਵਾਹਿਗੁਰੂ ਨੇ ਤੁਹਾਡੇ ਢਿੱਡ ਲਾਇਆ, ਉਹ ਤੁਹਾਡੇ ਭਰਨ ਦਾ ਵੀ ਰੁਤਬਾ ਪਰਮਾਤਮਾ ਨੇ ਤੁਹਾਨੂੰ ਦਿੱਤਾ ਹੋਇਆ ਵੀ ਪਰਮਾਤਮਾ ਤੁਹਾਡਾ ਸਾਰਾ ਕੁਛ ਕਰ ਰਿਹਾ, ਫਿਰ ਤੁਸੀਂ ਇਨਸਾਨਾਂ ਵਾਂਗਰ ਲੱਗ ਕੇ ਕਿਉਂ ਘਰੇ ਕਲੇਸ਼ ਪਾਉਂਦੇ ਹੋ? ਕੌਣ ਕਿਹਦਾ ਮੋਹ ਕਰਦਾ? ਊਈਂ ਲੜੀ ਜਾਣਗੇ ਬਿਨ ਮਤਲਬ, ਫਲਾਣਾ ਫਲਾਣੇ ਦਾ ਮੋਹ ਕਰਦਾ ਜੀ, ਧਮਕਾ ਧਮਕੇ ਦਾ ਮੋਹ ਕਰਦਾ। ਕੋਈ ਗੱਲ ਹੈ ਗੱਲਾਂ 'ਚੋਂ? ਜਿੰਨਾ ਤੁਸੀਂ ਕਰੋਗੇ ਅਗਲੇ ਦਾ, ਉਨਾ ਅਗਲਾ ਕਰੂਗਾ ਤੁਹਾਡਾ। ਇਹਦੇ ਵਿੱਚ ਸੋਚਣ ਵਾਲੀ ਕਿਹੜੀ ਨਵੀਂ ਗੱਲ ਆ ਵੀ ਫਲਾਣਾ ਫਲਾਣੇ ਦਾ ਮੋਹ ਕਰਦਾ, ਧਮਕਾ ਧਮਕੇ ਦਾ ਮੋਹ ਕਰਦਾ। ਭਾਈਆਂ ਦੇ ਫਿੱਕ ਪਾ ਰੱਖੇ ਆ, ਭੈਣਾਂ ਦੇ ਫਿੱਕ ਪਾ ਰੱਖੇ ਆ, ਘਰ ਦੇ ਵਿੱਚ ਸੱਸ ਨੂੰਹਾਂ ਦੇ ਵੈਰ ਪਵਾ ਛੱਡੇ। ਪਵਾਏ ਕਿਹਨੇ? ਚੁਗਲਖੋਰਾਂ ਨੇ। ਜਿਹੜੇ ਤੁਹਾਡੇ ਘਰੇ ਚੁਗਲਖੋਰ ਆਉਂਦੇ ਆ, ਬਿਨ ਸੱਦੇ ਆਉਂਦੇ ਆ ਤੁਹਾਡੇ ਘਰੇ। ਮੈਂ ਤਾਂ ਕਹਿੰਦੀ ਆ ਵੀਰੇ, ਜਿਹਨੇ ਆਪਦੇ ਘਰੋਂ ਲੜਾਈ ਮਿਟਾਉਣੀ ਆ, ਕਿਸੇ ਦੇ ਘਰੇ ਨਾ ਜਾਇਆ ਕਰੋ ਤੇ ਨਾ ਅਗਲੇ ਨੂੰ ਆਉਣ ਦਿਓ। ਆਉਣਗੇ ਤਾਂ ਤੁਹਾਡੇ ਘਰੇ ਅਗਲੇ ਚੁਗਲੀਆਂ ਵੀ ਕਰਨਗੇ, ਲੜਾਈਆਂ ਉਂਗਲਾਂ ਵੀ ਲਾਉਣਗੇ, ਤੁਹਾਡੀ ਨੋਰਮਲ ਗੱਲ ਨੂੰ ਪਹਾੜ ਬਣਾਉਣਗੇ। ਸੋਚੋ, ਸੋਚੋ, ਜਿਹੋ ਜਿਹਾ ਅੱਜ ਬੀਜ ਰਹੇ ਹੋ ਵੈਸਾ ਤੁਹਾਨੂੰ ਵੱਢਣਾ ਪੈਣਾ, ਕਿਉਂਕਿ ਆਉਣ ਵਾਲ ਜਦੋਂ ਤੁਸੀਂ ਆਪ ਹੀ ਇਹਨਾਂ ਕੰਮਾਂ 'ਚ ਪੈ ਗਏ, ਉਹਦੇ ਨਾਲ ਲੜ ਪਏ, ਉਹਦੇ ਨਾਲ ਜਿੱਦ ਪਏ, ਉਹਦੇ ਨਾਲ ਜਿੱਦ ਪਏ, ਉਹਨੂੰ ਗਾਲਾਂ ਦਿੱਤੀਆਂ, ਮੈਂ ਇਹ ਚੀਜ਼ਾਂ ਅੱਖੀਂ ਦੇਖ ਲਈਆਂ, ਤੇ ਤੁਹਾਡੇ ਬੱਚੇ ਤੁਹਾਡੀ ਕਦਰ ਨਹੀਂ ਕਰਨਗੇ। ਇਹ ਦਿਲ 'ਚੋਂ ਭੁਲੇਖਾ ਕੱਢ ਦਿਓ ਵੀ ਅਸੀਂ ਲੜਾਈਆਂ ਕਰੀ ਜਾਂਦੇ ਹਾਂ, ਚੁਗਲੀਆਂ ਵਾਲਿਆਂ ਵਾਂਗਰ ਲੱਗ ਲੱਗ ਕੇ ਘਰੀਂ ਲੜਾਈਆਂ ਪਾਈ ਜਾਂਦੇ, ਸਾਡੇ ਬੱਚੇ ਸਿਆਣੇ ਬਣਨਗੇ। ਕਦੇ ਵੀ ਨਹੀਂ ਬਣਨਗੇ। ਤੁਹਾਡੇ ਬੱਚੇ ਤੁਹਾਡੇ ਵਰਗੇ ਢੀਠ ਹੋਣਗੇ। ਜਿੱਦਾਂ ਤੁਸੀਂ ਬੋਲਦੇ ਉੱਦਾਂ ਬੱਚੇ ਬੋਲਣਗੇ। ਫਿਰ ਤੁਹਾਡੇ ਉਦੋਂ ਫਿਰ ਬਹਿ ਕੇ ਤੁਸੀਂ ਆਪਦੇ ਆਪ ਨੂੰ ਪਿੱਟਿਆ ਕਰੋਗੇ ਵੀ ਯਾਰ ਸਾਡੇ ਬੱਚੇ ਮੂਹਰੇ ਬੋਲਦੇ। ਬੋਲਣਗੇ ਤਾਂ ਨੈਚੁਰਲੀ ਹੈ ਵੀਰੇ, ਜਿਹੋ ਜਿਹੇ ਤੁਹਾਡੇ ਬੱਚੇ ਤੁਹਾਡੇ ਤੋਂ ਸਿੱਖਣਗੇ ਉਹੀ ਬੋਲਣਗੇ। ਤਾਂ ਜਿੱਦਾਂ ਮੈਂ ਹੁਣ ਜ਼ਿੰਦਗੀ 'ਚ ਸੰਘਰਸ਼ ਕੀਤਾ, ਹੁਣ ਮੇਰੇ ਬੱਚੇ ਸਮਝਦਾਰ ਹੋ ਚੁੱਕੇ ਆ, ਸਿਆਣੇ ਆ, ਉਹਨਾਂ ਨੂੰ ਸਾਰਾ ਪਤਾ। ਜਿੰਨਾ ਚਿਰ ਉਹ ਇਹ ਛੋਟੇ ਸੀ, ਮੈਂ ਤਾਂ ਕਦੇ ਕਿਸੇ ਨਾਲ ਜਿਰ੍ਹਾ ਕਰਨੀ ਪਸੰਦ ਨਹੀਂ ਸੀ ਕਰਦੀ। ਤੰਗੀ ਕੱਟ ਲੈਂਦੀ ਸੀ, ਫੰਗੀ ਕੱਟ ਲੈਂਦੀ ਸੀ, ਕੰਮ ਕਰ ਲੈਂਦੀ ਸੀ, ਮਿਹਨਤ ਕਰ ਲੈਂਦੀ ਸੀ। ਮੈਂ ਤਾਂ ਬੱਚਿਆਂ ਹੁੰਦੇ ਕਿਸੇ ਨਾਲ ਜਿਰ੍ਹਾ ਹੀ ਨਹੀਂ ਸੀ ਕੀਤੀ। ਮੈਨੂੰ ਪਤਾ ਸੀ ਵੀ ਇਹ ਗੱਲਾਂ ਦਾ ਅਸਰ ਬੱਚਿਆਂ 'ਤੇ ਪਊ, ਬੱਚਿਆਂ ਨੂੰ ਨਹੀਂ ਪਤਾ, ਬੱਚੇ ਢੀਠ ਹੋ ਜਾਣਗੇ।
ਮੇਰੇ ਬੱਚੇ ਮੇਰੇ ਕੋਲੇ ਫਿਰਦੇ ਰਹਿੰਦੇ ਵਿਚਾਰੇ, ਗੱਲਾਂ ਬਰਦਾਸ਼ਤ ਕਰਕੇ ਵੀ ਚੁੱਪ ਰਹਿੰਦੇ ਸੀ ਆਪਾਂ ਵੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅਕਾਲ ਪੁਰਖ ਵਾਹਿਗੁਰੂ 'ਤੇ ਛੱਡਤਾ ਸੀ ਸਭ ਕੁਛ। ਅਤੇ ਪਰਮਾਤਮਾ ਨੇ ਅੱਜ ਲੁਕੋ ਕੇ ਵੀ ਆਪਣੇ ਤੋਂ ਕੁਛ ਨਹੀਂ ਰੱਖਿਆ, ਕੁਛ ਵੀ ਨਹੀਂ ਰੱਖਿਆ ਪਰਮਾਤਮਾ ਨੇ। ਜੋ ਚਾਹੀਦਾ ਸੀ ਮੈਨੂੰ ਉਹੀਓ ਮਿਲਿਆ। ਹੁਣ ਵੀ ਮੈਂ ਲੜਦੀ ਨਹੀਂ ਕਿਸੇ ਨਾਲ, ਇਹਦਾ ਮਤਲਬ ਇਹ ਨਹੀਂ ਵੀ ਜੇ ਮੇਰੀ ਕਿਸੇ ਨਾਲ ਹੁਣ ਬਣਨੋਂ ਹਟ ਗਈ, ਮੈਂ ਲੜਦੀ ਮੈਂ ਕਿਸੇ ਨਾਲ ਨਹੀਂ, ਪਾਸਾ ਵੱਟਿਆ, ਲੜਨ 'ਚ ਕੀ ਰੱਖਿਆ। ਇਹ ਸਾਰੇ ਜਿਹੜਾ ਸਮਝਦਾਰ ਬੰਦਾ ਵੀਰੇ ਉਹਨੂੰ ਤਾਂ ਸਾਰੇ ਹੀ ਕਾਫੀ ਹੁੰਦਾ। ਮੈਂ ਲੜੀ ਤਾਂ ਕਿਸੇ ਨਾਲ ਵੀ ਨਹੀਂ, ਹੁਣ ਵੀ ਨਹੀਂ ਲੜਦੀ, ਨਾ ਲੜਨਾ। ਬਸ ਪਤਾ ਲੱਗ ਗਿਆ ਵੀ ਆਹ ਬੰਦੇ ਨੇ ਆਪਣੇ ਲਈ ਕੁਛ ਕੀਤਾ ਨਹੀਂ, ਪਰੇਸ਼ਾਨ ਕੀਤਾ, ਆਪਣੀ ਹੈਲਪ ਨਹੀਂ ਕੀਤੀ, ਆਪਾਂ ਪਾਸਾ ਵੱਟ ਲਿਆ। ਨਾ ਅਗਲੇ ਨੂੰ ਮਾੜੀ ਨਾ ਚੰਗੀ, ਜਿਹੜੇ ਰਾਹ ਜਾਣਾ ਨਹੀਂ ਉਹ ਰਾਹ ਹੀ ਬੰਦ ਕਰਤਾ, ਗੇਟ ਹੀ ਬੰਦ ਕਰਤਾ ਵੀ ਆਪਾਂ ਜਾਣਾ ਨਹੀਂ ਵੀਰੇ, that's it. ਫਿਰ ਲੜਾਈਆਂ ਕਾਹਦੀਆਂ? ਮੈਂ ਕਹਿੰਦੀ ਉਹ ਮੂਰਖ ਬੰਦਾ ਹੁੰਦਾ ਜਿਹੜਾ ਤੀਜੇ ਦਿਨ ਉਹ ਟੈਂ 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 ਟੈਂ, ਫਿਰ ਕੀ ਮਿਲ ਜਾਂਦਾ? ਕੁਛ ਮਿਲ ਜਾਂਦਾ ਤਾਂ ਮੈਨੂੰ ਦੱਸ ਦਿਓ ਵੀ ਕਿਸੇ ਨੇ ਲੜ ਕੇ ਕੁਛ ਖੱਟਿਆ ਤਾਂ ਮੈਨੂੰ ਵੀ ਦੱਸ ਦਿਓ ਵੀ ਹਾਂ ਅਸੀਂ ਆਹ ਖੱਟ ਲਿਆ ਜੀ ਲੜਾਈਆਂ ਕਰ ਕਰਕੇ। ਪਰੇਸ਼ਾਨ ਹੀ ਹੁੰਦੇ ਹੋ। ਆਪਾਂ ਤਾਂ ਵੀਰੇ ਜਮਾਂ ਸਾਫ਼ ਕਰਤਾ ਰਾਹ ਵੀ ਅਗਲੇ ਆਪਦੇ ਘਰੇ ਖੁਸ਼, ਆਪਾਂ ਆਪਦੇ ਘਰੇ ਖੁਸ਼। ਅਗਲਿਆਂ ਨੂੰ ਮੇਰੇ ਬਿਨਾਂ ਸਰ ਗਿਆ, ਮੈਨੂੰ ਉਹਨਾਂ ਬਿਨਾਂ ਸਰ ਗਿਆ। ਫਿਰ ਵੀ ਮੈਂ ਤੀਜੇ ਬੰਦੇ ਨੂੰ ਸਾਡੇ ਘਰੇ ਗੱਲ ਨਹੀਂ ਕਰਨ ਦਿੰਦੀ। ਜੇ ਕੋਈ ਸਾਡੇ ਘਰੇ ਪੁੱਛੇ, ਵਿੱਚ ਸਵਾਦ ਲੈਣ ਵਾਲੇ ਲੋਕ ਹੁੰਦੇ ਆ ਵੀ ਹਾਂ ਜੀ ਤੁਹਾਡੇ ਦੂਜਿਆਂ ਦਾ ਕੀ ਹਾਲ ਆ, ਆਪਾਂ ਕਹਿੰਦੇ ਨੇ ਬਹੁਤ ਵਧੀਆ, ਫਲਾਨਾ ਕੁਛ ਕੀ ਹੋਇਆ ਸੀ, ਉਹ ਅੱਗੇ ਗੱਲ ਵਧਾਉਣਾ ਚਾਹੁੰਦੇ ਹੁੰਦੇ ਆ। ਫਿਰ ਫਲਾਣੇ ਦਾ ਕੀ ਬਣਿਆ ਸੀ, ਤੇ ਮੇਰੇ ਇਹੀ ਜਵਾਬ ਹੁੰਦਾ ਭਾਈ ਜਾ ਕੇ ਉੱਥੇ ਪੁੱਛ ਆਓ, ਮੇਰੇ ਕੋਲ ਤਾਂ ਟਾਈਮ ਨਹੀਂ, ਮੈਂ ਤਾਂ ਵੀ ਕੰਮ ਕਰ ਰਹੀ ਹਾਂ, ਮੈਨੂੰ ਨਹੀਂ ਪਤਾ ਉੱਥੇ ਕੀ ਕੁਛ ਹੋਇਆ, ਜਾਓ ਤੁਸੀਂ ਪੁੱਛ ਆਓ, ਤੁਹਾਡੇ ਕੋਲ ਟਾਈਮ ਹੈਗਾ ਜਾਓ, ਦੇ ਦੇਣਗੇ ਤੁਹਾਨੂੰ ਅਗਲੇ ਜਵਾਬ ਫਿਰ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਤੀਜੇ ਬੰਦੇ ਨੂੰ ਆਪਦੇ ਘਰੇ ਇੰਟਰਫੇਅਰ ਕਰਨ ਨਾ ਦਿਓ। ਉਹ ਤੁਹਾਡੇ ਮਾਸੀਆਂ, ਚਾਚੀਆਂ, ਤਾਏ, ਮਾਮੇ, ਚਾਚੇ ਨਹੀਂ ਹੁੰਦੇ ਜਿਹੜਾ ਤੁਹਾਡਾ ਘਰ ਪੱਟ ਰਹੇ ਆ, ਤੁਹਾਨੂੰ ਗਲਤ ਗਾਈਡ ਕਰ ਰਹੇ ਆ, ਤੁਹਾਡੀਆਂ ਨਿੱਕੀਆਂ ਨਿੱਕੀਆਂ ਗੱਲਾਂ ਪਹਾੜ ਬਣਾ ਕੇ ਤੁਹਾਨੂੰ ਦੱਸਦੇ ਤੁਹਾਡਾ ਐਂ ਕਹਿੰਦਾ ਐਂ ਕਹਿੰਦਾ। ਅਸਲੀ ਰਿਸ਼ਤੇਦਾਰ ਤੁਹਾਡਾ ਉਹ ਹੁੰਦਾ ਜਿਹੜਾ ਤੁਹਾਡੀ ਲੜਾਈ ਨੂੰ ਮਿਟਾਉਂਦਾ, ਤੁਹਾਡੇ ਘਰ ਦੇ ਵਿੱਚ ਹੀ ਮਿਟਾ ਕੇ ਚੱਲ ਜਾਂਦਾ, ਤੁਹਾਡੀਆਂ ਗਲਤ ਫਹਿਮੀਆਂ ਦੂਰ ਕਰ ਜਾਂਦਾ, ਉਹ ਤੁਹਾਡਾ ਰਿਸ਼ਤੇਦਾਰ ਹੈ। ਉਹ ਤੁਹਾਡਾ ਰਿਸ਼ਤੇਦਾਰ ਕਦੇ ਨਹੀਂ ਹੋ ਸਕਦਾ ਜਿਹੜਾ ਤੁਹਾਡੇ ਘਰੇ ਲੜਾਈ ਨੂੰ ਵਧਾ ਕੇ ਤੁਰ ਜਾਂਦਾ। ਜੋ ਮੈਂ ਗੱਲਾਂ ਹੰਢਾ ਰਹੀ ਹਾਂ, ਮੈਂ ਤੈਨੂੰ ਉਹੀ ਦੱਸ ਰਹੀ ਹਾਂ ਵੀ ਜਦੋਂ ਸਾਡੇ ਘਰੇ ਕੋਈ ਟੈਂ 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 ਹੋ ਜਾਂਦੀ ਸੀ ਨਾ, ਤਾਂ ਉਦੋਂ ਰਿਸ਼ਤੇਦਾਰ ਫੋਨ ਨਹੀਂ ਚੱਕਦੇ ਮੇਰਾ। ਪਹਿਲਾਂ ਮੈਂ ਵੀ ਕਮਲੀ ਸੀ, ਰਿਸ਼ਤੇਦਾਰਾਂ ਨੂੰ ਫੋਨ ਕਰਨ ਲੱਗ ਜਾਂਦੀ ਵੀ ਫਲਾਨਾ ਮੈਨੂੰ ਐਂ ਕਹਿੰਦਾ ਅਤੇ ਅਮਕਾ ਐਂ ਕਹਿੰਦਾ ਐਂ ਕਹਿੰਦਾ, ਉਹ ਫੋਨ ਨਹੀਂ ਸੀ ਚੱਕਦੇ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਘਰੇ 'ਚ ਕੁਛ ਕੁਛ ਹੋਊਗਾ ਅਤੇ ਆਪਾਂ ਨੂੰ ਸੱਦਣਗੇ। ਕਿਉਂ? ਉਹ ਅਗਲਿਆਂ ਦੇ ਪੱਖ 'ਚ ਹੁੰਦੇ ਸੀ, ਉਹ ਮੇਰਾ ਫੋਨ ਕਿਉਂ ਚੱਕਣਗੇ? ਆਪਾਂ ਵੀ ਸਮਝ ਗਏ। ਉਹਨਾਂ ਨੂੰ ਪਤਾ ਸੀ ਇਹਦਾ ਫੋਨ ਚੱਕ ਲਾ ਵੀ ਇਹ ਆਖੂਗੀ ਵੀ ਮੇਰੇ ਨਾਲ ਐਂ ਕਰਦੇ, ਮੈਨੂੰ ਇਹਦੀ ਸੁਣਨੀ ਪਊ। ਮੇਰਾ ਫੋਨ ਹੀ ਨਹੀਂ ਸੀ ਚੱਕਦੇ। ਉਹਨਾਂ ਦਾ ਫੋਨ ਚੱਕਦੇ ਸੀ ਜਿਹੜੇ ਮੇਰੇ ਐਂਟੀ ਹੁੰਦੇ ਸੀ। ਫਿਰ ਮੇਰੇ ਕਾਹਦੇ ਰਿਸ਼ਤੇਦਾਰ ਆ ਉਹ? ਕਾਹਦੇ ਚਾਚੇ, ਕਾਹਦੇ ਤਾਏ ਅਤੇ ਕਾਹਦੇ ਮਾਮੇ, ਮਾਸੀਆਂ, ਭੂਆ ਕੌਣ ਆ ਫਿਰ ਮੇਰਾ ਇੱਥੇ? ਮੇਰਾ ਫੋਨ ਨਹੀਂ ਸੀ ਚੱਕਦੇ, ਪਤਾ ਹੁੰਦਾ ਵੀ ਇਹ ਦੱਸੂਗੀ। ਉਹਨਾਂ ਦਾ ਫੋਨ ਚੱਕਦੇ ਸੀ ਜੋ ਕਿ ਮੇਰੇ ਨਾਲ ਗਲਤ ਕਰਦੇ ਸੀ। ਉਦੋਂ ਬਾਅਦ ਆਪਾਂ ਰਿਸ਼ਤੇਦਾਰਾਂ ਨੂੰ ਵੀ ਕਹਿ ਤਾ ਵੀ ਜਾਓ ਢੱਠੇ ਖੂਹ 'ਚ, ਨਾ ਕਰੋ, ਨਾ ਚੱਕੋ ਸਾਡੇ ਫੋਨ। ਦੁਬਾਰੇ ਆਪਾਂ ਕਿਸੇ ਨੂੰ ਫੋਨ ਨਹੀਂ ਕੀਤਾ, ਨਾ ਕਰੀਏ।
ਆਪਦੀਆਂ ਪ੍ਰੋਬਲਮਾਂ ਆਪ ਸੋਲਵ ਕਰਨੀਆਂ ਸਿੱਖ ਗਏ। ਤੀਜੇ ਨੂੰ ਹੁਣ ਇੰਟਰਫੇਅਰ ਮੈਂ ਤਾਂ ਕਰਨ ਨਹੀਂ ਦਿੰਦੀ। ਅੱਜ ਦੀ ਘੜੀ 'ਚ ਆਪਣਾ ਕੋਈ ਚਾਚਾ, ਤਾਇਆ, ਮਾਮਾ, ਮਾਸਾ ਕੁਛ ਨਹੀਂ ਹੈਗਾ ਗਾ। ਜੋ ਕੀਤਾ ਆਪਾਂ ਜ਼ਿੰਦਗੀ 'ਤੇ ਇਕੱਲਿਆਂ ਨੇ ਕੀਤਾ। ਅਕਾਲ ਪੁਰਖ ਵਾਹਿਗੁਰੂ ਨੂੰ ਨਾਲ ਲੈ ਕੇ ਚੱਲੇ ਹਾਂ ਅਤੇ ਉਹਨੂੰ ਨਾਲ ਲੈ ਕੇ ਚੱਲਾਂਗੇ, ਮਰਾਂਗੇ ਉਹਦੇ ਵੀ ਆਪਣੇ ਨਾਲ ਅਕਾਲ ਪੁਰਖ ਵਾਹਿਗੁਰੂ ਜੀ ਹੋਣਗੇ। ਆਪਾਂ ਨੂੰ ਕਿਸੇ ਦੀ ਕੋਈ ਲੋੜ ਨਹੀਂ। ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ ਵੀ ਮੈਨੂੰ ਕਿਸੇ ਦੇ ਖੱਫਣ ਦੀ ਵੀ ਲੋੜ ਨਹੀਂ। ਮੈਂ ਆਪਦੀ ਜ਼ਿੰਦਗੀ 'ਚ ਜਿਉਣਾ ਤਾਂ ਅਕਾਲ ਪੁਰਖ ਵਾਹਿਗੁਰੂ ਦੀ ਦਿੱਤੀ ਜ਼ਿੰਦਗੀ ਹੈ, ਓਨੇ ਸਾਹ ਲੈ ਕੇ ਜਾਊਂਗੀ ਜਿੰਨੇ ਮੈਨੂੰ ਮਾਲਕ ਨੇ ਦਿੱਤੇ ਆ। ਇਹ ਭੁਲੇਖੇ 'ਚੋਂ ਮੈਂ ਨਿਕਲ ਗਈ, ਤੁਸੀਂ ਨਿਕਲ ਜਾਓ, ਠੀਕ ਹੈ। ਕਿਸੇ ਦੇ ਮਗਰ ਲੱਗ ਕੇ ਆਪਦੇ ਘਰੇ ਲੜਾਈਆਂ ਨਾ ਪਾਓ। ਤਮਾਸ਼ਾ ਵੇਖਦੇ ਆ ਲੋਕ ਤੁਹਾਡਾ ਤਮਾਸ਼ਾ, ਹੋਰ ਕੁਛ ਨਹੀਂ। ਗਲਤ ਗਾਈਡ ਕਰੀ ਜਾਂਦੇ ਆ। ਜਿਵੇਂ ਇੱਕ ਬੰਦਾ ਕੋਈ ਬਾਹਰ ਗਿਆ, ਉਹਦੇ ਘਰ ਵਾਲੀ ਨੂੰ ਦੂਜਾ ਬੰਦਾ ਹੀ ਭਰੀ ਜਾਂਦਾ। ਕੋਈ ਇਹੋ ਜਿਹੀ ਆਉਂਦੀ ਹੈ ਘਰੇ, ਆ ਕੇ ਬਹਿ ਜਾਂਦੀ ਹੈ, ਨੀ ਫਲਾਨੀਆਂ ਆ, ਧੌਂਕੀਆਂ ਆ, ਉਹ ਬਣਾ ਕੇ ਬੰਬ ਅਗਲੀ ਨੂੰ ਤੁਰ ਜਾਂਦੀ ਹੈ, ਫਿਰ ਘਰੇ ਜੁੰਡ ਮਜੁੰਡੇ। ਆਹ ਕੁਛ ਇੱਥੇ ਦੁਨੀਆ ਦੇ। ਸ਼ਰਮ ਨਹੀਂ ਮੰਨਦੀਆਂ ਚੁਗਲੀਆਂ ਕਰਨ ਵਾਲੀਆਂ ਨੂੰ, ਜਮੀ ਸ਼ਰਮ ਸ਼ੁਰਮ ਨਹੀਂ ਆਉਂਦੀ ਵੀ ਅਸੀਂ ਕਿਸੇ ਦੇ ਘਰੇ ਗੰਦ ਪਾ ਕੇ ਤੁਰ ਚੱਲੀਆਂ, ਚੌੜੀਆਂ ਹੋ ਕੇ ਤੁਰਨਗੀਆਂ ਵੀ ਹਾਂਜੀ ਆਪਾਂ ਤਾਂ ਆਪਦਾ ਕੰਮ ਕਰ ਆਈਆਂ। ਓਏ ਫਿਰ ਗੁਰੂ ਘਰ ਨਾ ਜਾਇਆ ਕਰੋ ਭਾਈ, ਤੁਹਾਡਾ ਕੰਮ ਆ ਲੋਕਾਂ ਦੇ ਘਰ ਪੱਟਣੇ, ਸਿਰਫ ਘਰ ਪੱਟਣ ਦੀ ਡਿਊਟੀ ਸਾਂਭੋ ਤੁਸੀਂ। ਅਤੇ ਵੈਸੇ ਹੀ ਤੁਹਾਨੂੰ ਲੋਕਾਂ ਨੇ ਅਵਾਰਡ ਦੇ ਦੇਣਾ ਵੀ ਉਹ ਜਾਂਦੇ ਆ ਘਰ ਪੱਟ, ਉਹ ਜਾਂਦੇ ਆ ਘਰ ਪੱਟ, ਲੋਕਾਂ ਨੂੰ ਸਾਰਾ ਪਤਾ ਹੁੰਦਾ। ਗੁਰੂ ਘਰ ਨਾ ਜਾਇਆ ਕਰੋ। ਇਹ ਨਾ ਸੋਚੋ ਵੀ ਲੋਕਾਂ ਦੇ ਘਰ ਪੱਟ ਕੇ ਤੁਸੀਂ ਗੁਰੂ ਘਰ ਮੱਥਾ ਟੇਕਤਾ ਤਾਂ ਤੁਹਾਨੂੰ ਮਾਫੀ ਮਿਲ ਜੂ, ਕਦੇ ਵੀ ਨਹੀਂ ਮਿਲਦੀ। ਗੁਰੂ ਦੇ ਕਹੇ ਦੇ ਰਸਤੇ 'ਤੇ ਚੱਲੋ, ਫਿਰ ਜਾ ਕੇ ਤੁਹਾਡੇ ਭਲੇ ਹੋਣਗੇ। ਗੁਰੂ ਜੀ ਸਿਖਾਉਂਦੇ ਆ, ਮਹਾਰਾਜ ਕਹਿੰਦੇ ਆ ਵੀ ਕਿਸੇ ਦਾ ਦੁੱਖ ਦਾ ਸੁੱਖ ਦਾ ਉਹਦੀ ਹੈਲਪ ਕਰੋ, ਕਿਸੇ ਦਾ ਪੱਟਣਾ ਨਹੀਂ। ਜੇ ਕਿਸੇ ਦਾ ਪੱਟਿਆ ਗਿਆ ਉਹਨੂੰ ਹਰਾ ਕਰਨ ਦੀ ਕੋਸ਼ਿਸ਼ ਕਰੋ, ਉਹ 'ਚ ਪਾਣੀ ਪਾਓ ਵੀ ਇਹ ਹਰਾ ਹੋ ਜੇ ਵਿਚਾਰੇ ਦਾ, ਪੱਟਿਆ ਨਾ ਜਾਵੇ। ਅਤੇ ਤੁਸੀਂ ਮਜ਼ੇ ਲੈਂਦੇ ਹੋ ਕਿਸੇ ਦੇ ਘਰਾਂ ਦੇ ਵਿੱਚ ਚੁਗਲੀਆਂ ਕਰ ਕਰਕੇ। ਗੱਲਾਂ ਮੇਰੀਆਂ ਕੌੜੀਆਂ ਲੱਗਣਗੀਆਂ ਜਿਹੜੇ ਚੁਗਲਖੋਰ ਆ ਬੰਦੇ, ਉਹਨਾਂ ਨੂੰ ਲੱਗੀ ਜਾਣ, ਪਰ ਤੁਹਾਡੀਆਂ ਥੋੜ੍ਹੀਆਂ ਥੋੜ੍ਹੀਆਂ ਗੱਲਾਂ ਕਰਕੇ ਤੁਸੀਂ ਅਗਲੇ ਦੇ ਘਰਾਂ 'ਚ ਐਡੇ ਐਡੇ ਫਰਕ ਪਾ ਦਿੰਦੇ ਹੋ। ਤੁਸੀਂ ਭੈਣ ਭਰਾਵਾਂ ਨੂੰ ਤੜਵਾ ਦਿੰਦੇ ਹੋ ਇੱਕ ਦੂਜੇ ਵਿੱਚ। ਤੁਹਾਡੀ ਥੋੜ੍ਹੀ ਜਿਹੀ ਲੋਲ ਹੱਲ ਜਾਂਦੀ ਹੈ ਅਤੇ ਤੁਸੀਂ ਫੱਟੀ ਚੱਕ ਦਿੰਦੇ ਹੋ। ਤੁਹਾਨੂੰ ਸੰਗ ਹੀ ਨਹੀਂ ਆਉਂਦੀ ਮਾੜੀ ਮੋਟੀ। ਅਕਾਲ ਪੁਰਖ ਵਾਹਿਗੁਰੂ ਅੱਗੇ ਰੋਜ਼ ਅਰਦਾਸ ਕਰਦੀ ਅਤੇ ਕਰੂੰਗੀ ਵੀ ਹੇ ਸੱਚੇ ਪਾਤਸ਼ਾਹ ਵਾਹਿਗੁਰੂ, ਜੋ ਕਿਸੇ ਦਾ ਘਰ ਪੱਟਦਾ ਉਹਨੂੰ ਤੂੰ ਦੇਖੀ, ਮਾਲਕਾਂ ਨੂੰ ਸਜ਼ਾ ਦੇ, ਦੁੱਗਣੀ ਤਿੱਗਣੀ ਸਜ਼ਾ ਦੇ, ਜਿਹੜਾ ਕਿਸੇ ਦੇ ਘਰੇ ਅੱਗ ਪਾ ਕੇ ਅਤੇ ਆਪਦੇ ਘਰੇ ਆ ਕੇ ਨਜ਼ਾਰੇ ਲੈਂਦਾ। ਇਹ ਗੱਲਾਂ ਮੈਂ ਹੰਢਾਈਆਂ, ਦੇਖੀਆਂ, ਫਿਰ ਤੁਹਾਨੂੰ ਕਹਿ ਰਹੀ ਹਾਂ, ਕਿਸੇ ਦੇ ਮਗਰ ਲੱਗ ਕੇ ਆਪਦੇ ਘਰੇ ਲੜਾਈਆਂ ਨਾ ਪਾਇਆ ਕਰੋ। ਆਪਦੀਆਂ ਲੜਾਈਆਂ ਆਪ ਲੜੋ। ਤੁਸੀਂ ਐਡੇ ਭੋਲੇ ਨਹੀਂ ਹੈਗੇ ਵੀ ਤੁਹਾਨੂੰ ਕੋਈ ਦੂਜਾ ਬੰਦਾ ਸਮਝਾਵੇ ਵੀ ਤੁਹਾਡੇ ਘਰੇ ਆਹ ਵਾ, ਤੁਹਾਨੂੰ ਕਿਉਂ ਨਹੀਂ ਦਿਖਦਾ? ਤੁਸੀਂ ਕਿਸੇ ਮਗਰ ਲੱਗ ਕੇ ਆਪਦੇ ਘਰ 'ਚ ਝਾਕਦੇ ਹੋ, ਆਪ ਝਾਕੋ, ਆਪਦੇ ਘਰੇ ਨਿਗਾਹ ਰੱਖੋ ਵੀ ਸਾਡੇ ਘਰੇ ਕੀ ਹੋ ਰਿਹਾ, ਕੌਣ ਕੀ ਕਰ ਰਿਹਾ। ਲੋਕਾਂ ਦਾ ਤਾਂ ਕੰਮ ਹੈ ਤੁਹਾਨੂੰ ਭੜਕਾਉਣਾ, ਤੁਹਾਨੂੰ ਅੱਗ ਲਾਉਣੀ, ਅਤੇ ਤੁਸੀਂ ਫਿਰ ਭੜਕਣ ਨੂੰ ਤਿਆਰ ਹੁੰਦੇ ਹੋ। ਉਹ ਬੀਬੀਆਂ ਪਾ ਕੇ ਲੜਾਈ ਅਗਲੇ ਫਿਰ ਗੁਰਦੁਆਰੇ ਜਾਣਗੀਆਂ। ਕਿਉਂ ਜਾਂਦੀਆਂ ਗੁਰੂ ਘਰ? ਕੀ ਲੈਣ ਜਾਂਦੀਆਂ ਜਦੋਂ ਤੁਸੀਂ ਕਿਸੇ ਦਾ ਘਰ ਹੀ ਪੱਟਣਾ? ਕਿਉਂ ਜਾਂਦੀਆਂ ਗੁਰੂ ਘਰ? ਗੁਰੂ ਘਰ ਉਹ ਬੰਦਾ, ਉਸ ਬੰਦੇ ਨੂੰ ਗੁਰੂ ਘਰ ਜਾਣਾ ਚਾਹੀਦਾ ਜਿਹੜਾ ਬੰਦਾ ਰੋਜ਼ ਇੱਕ ਬੰਦੇ ਦਾ ਭਲਾ ਕਰਦਾ। ਇਹ ਆਪਣੇ ਗੁਰੂ ਮਹਾਰਾਜ ਸਿਖਾਉਂਦੇ ਆ ਵੀ ਤੁਸੀਂ ਇੱਕ ਦਿਨ ਦੇ ਵਿੱਚ ਇੱਕ ਭਲਾ ਜ਼ਰੂਰ ਕਰਨਾ। ਕੀ ਭਲਾ ਕਰਦੇ ਹੋ ਤੁਸੀਂ ਕਿਸੇ ਦਾ? ਮੈਨੂੰ ਲੱਗਦਾ 10 ਤਾਂ ਲੜਾਈਆਂ ਪਵਾ ਦਿੰਦੇ ਹੋ।
ਜੇ ਸੋਥੋਂ ਕਿਸੇ ਦਾ ਭਲਾ ਨਹੀਂ ਨਾ ਹੁੰਦਾ, ਬੁਰਾ ਵੀ ਨਾ ਕਰਿਆ ਕਰੋ। ਘਰੇ ਚੁੱਪ ਕਰਕੇ ਬਹਿ ਜਾਇਆ ਕਰੋ। ਜਦੋਂ ਤੁਹਾਨੂੰ ਪਤਾ ਨਾ ਵੀ ਅਸੀਂ ਆਦਤ ਤੋਂ ਮਜਬੂਰ ਹਾਂ, ਅਸੀਂ ਚੁਗਲੀ ਕਰੇ ਬਿਨਾਂ ਰਹਿ ਨਹੀਂ ਸਕਦੇ, ਘਰੇ ਰਹੋ। ਅੱਧੀਆਂ ਬੀਬੀਆਂ ਤਾਂ ਗੁਰੂ ਘਰ ਜਾ ਕੇ ਵੀ ਇੱਕ ਅੱਧੀ ਗੱਲ ਦੱਸ ਆਉਂਦੀਆਂ, ਤੁਹਾਨੂੰ ਪਤਾ ਫਲਾਣੇ ਦੇ ਐ ਹੋ ਗਿਆ, ਤੈਨੂੰ ਪਤਾ ਧਿਉਂਕੇ ਦੇ ਐ ਹੋ ਗਿਆ। ਗੁਰੂ ਘਰ ਜਾ ਕੇ ਵੀ ਗੁਰੂ ਘਰ ਤੋਂ ਹੀ ਡਰਦੀਆਂ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਗੁਰੂ ਘਰ ਬਣਿਆ ਤੁਹਾਡਾ ਸੇਵਾ ਕਰਨ ਲਈ, ਉੱਥੇ ਜਾਓ, ਸੱਚੇ ਮਨ ਨਾਲ ਸੇਵਾ ਕਰੋ, ਫਿਰ ਫਲ ਭਾਲਦੀਆਂ, ਫਲ ਕਿੱਥੋਂ ਮਿਲ ਜਾਣ? ਇੱਕ ਪਾਸੇ ਕਿਸੇ ਦੀ ਕਰੋੜਾਂ ਦੀ ਆਤਮਾ ਦੁਖੀ ਕਰੇ ਜਾਂਦੀ, ਦੂਜੇ ਪਾਸੇ ਮੱਥਾ ਟੇਕ ਲਿਆ, ਹੱਦ ਆ ਤੁਹਾਡੀ। ਪੁੰਨ ਕਿੱਥੋਂ ਲੱਗੂ ਤੁਹਾਨੂੰ? ਸਜ਼ਾ ਮਿਲੂਗੀ। ਫਿਰ ਤੁਹਾਨੂੰ ਗੁਰੂ ਘਰ ਨਹੀਂ ਬਚਾਉਂਦਾ। ਜੇ ਤੁਸੀਂ ਪਾਪ ਕੀਤਾ, ਸਜ਼ਾ ਤੁਹਾਨੂੰ ਮਿਲਣੀ ਮਿਲਣੀ ਹੈ। ਗੁਰੂ ਘਰ ਤਾਂ ਇਹ ਸਿਖਾਉਂਦਾ ਵੀ ਭਾਈ ਭਲਾ ਕਰੋ, ਜਿੰਨਾ ਹੋ ਸਕਦਾ ਕਿਸੇ ਦਾ ਭਲਾ ਕਰੋ, ਕਿਸੇ ਦੀ ਆਤਮਾ 'ਤੇ ਸੱਟ ਨਾ ਮਾਰੋ, ਕਿਸੇ ਦਾ ਲੈ ਕੇ ਨਾ ਮੁੱਕਰੋ, ਕਿਸੇ ਦੇ ਘਰੇ ਜਾ ਕੇ ਨਿੰਦਿਆ ਚੁਗਲੀ ਨਾ ਕਰੋ। ਇਹ ਗੁਰੂ ਘਰ ਸਿਖਾਉਂਦਾ। ਫਿਰ ਸਿੱਖਿਆ ਇਹ ਕਿਉਂ ਨਹੀਂ ਲੈਂਦੀਆਂ ਤੁਸੀਂ? ਜੇ ਗੁਰੂ ਘਰ ਜਾਂਦੇ ਹੋ ਤਾਂ ਗੁਰੂ ਘਰ ਦੀ ਸਿੱਖਿਆ 'ਤੇ ਵੀ ਚੱਲੋ। ਮਹਾਰਾਜ ਤਾਂ ਇਹ ਕਹਿੰਦੇ ਆ, ਆਪ ਦੁੱਖ ਹੰਢਾ ਲਓ ਪਰ ਕਿਸੇ ਨੂੰ ਦੁੱਖ ਨਾ ਦਿਓ। ਇੱਥੇ ਕੰਮ ਉਲਟ ਹੈ, ਆਪ ਸੁੱਖ ਭਾਲਦੀਆਂ, ਦੂਜੇ ਨੂੰ ਦੁੱਖ ਦਿੰਦੀਆਂ। ਇਹ ਕੰਮ ਨਾ ਕਰਿਆ ਕਰੋ, ਦੇਣੀਆਂ ਪੈਂਦੀਆਂ, ਦੇ ਰਹੇ ਆ ਲੋਕ, ਮੈਂ ਅੱਖੀਂ ਵੇਖ ਰਹੀ ਹਾਂ। ਸਜ਼ਾ ਬਹੁਤ ਭੈੜੀ ਆ। ਫਿਰ ਜਿਹੜੀ ਪਰਮਾਤਮਾ ਦੀ ਲਾਠੀ ਆ ਨਾ, ਉਹ ਦਿਖਦੀ ਨਹੀਂ ਬੰਦੇ ਦੇ ਵੱਜਦੀ ਕਦੋਂ ਹੈ। ਇਹੋ ਜਿਹੀ ਵੱਜਦੀ ਹੈ, ਬੰਦੇ ਨੂੰ ਪਤਾ ਤਾਂ ਲੱਗਦਾ ਨਹੀਂ, ਪਰ ਬੰਦਾ ਅੰਦਰੋਂ ਅੰਦਰੀ ਖਤਮ ਹੋ ਜਾਂਦਾ। ਫਿਰ ਵਾਹਿਗੁਰੂ ਨੂੰ ਦੋਸ਼ ਨਾ ਦਿਆ ਕਰੋ, ਮੈਨੂੰ ਆਹ ਰੋਗ ਲੱਗ ਗਿਆ ਜੀ, ਮੈਨੂੰ ਐਂ ਹੋ ਗਿਆ ਜੀ, ਮੈਨੂੰ ਐਂ ਹੋ ਗਿਆ। ਕਰਨੀਆਂ ਨੂੰ ਭਰਨੀਆਂ ਪੈਂਦੀਆਂ। ਸੋ ਕਿਸੇ ਦੇ ਘਰੇ ਅੱਗ ਲਾ ਕੇ ਆਪ ਸੇਕਣ ਦੀ ਕੋਸ਼ਿਸ਼ ਨਾ ਕਰਿਓ। ਵੀਡੀਓ ਮੇਰੀ ਲੰਬੀ ਹੋ ਗਈ, ਮੈਂ ਮਾਫੀ ਚਾਹੁੰਦੀ ਹਾਂ। ਸੋ ਇਹ ਗੱਲ ਮੈਂ ਦੇਖ ਚੁੱਕੀ ਹਾਂ ਵੀ ਇਹ ਗੱਲਾਂ ਹੋ ਰਹੀਆਂ ਜੱਗ 'ਤੇ। ਘਰੇ ਲੜਾਈਆਂ ਘੱਟ ਜਾਣ, ਪਰ ਜਿਹੜੇ ਚੁਗਲ ਵਾਲੇ ਚੁਗਲੀਆਂ ਕਰਦੇ ਬੰਦੇ, ਉਹ ਕਿਸੇ ਦੀ ਲੜਾਈ ਖਤਮ ਨਹੀਂ ਹੋਣ ਦਿੰਦੇ। ਸੋ ਹੱਥ ਬੰਨ੍ਹ ਕੇ ਬੇਨਤੀ ਤੁਹਾਡੇ ਅੱਗੇ, ਚੁਗਲਖੋਰਾਂ ਤੋਂ ਬਚੋ। ਜਿਹੜਾ ਤੁਹਾਡੇ ਘਰ ਬਾਰੇ ਤੁਹਾਨੂੰ ਗਲਤ ਗਾਈਡ ਕਰਦਾ, ਉਹ ਤੋਂ ਪਾਸਾ ਵੱਟ ਲਓ। ਤੁਹਾਡੇ ਘਰੋਂ ਆਪਣੇ ਆਪ ਲੜਾਈ ਵਗ ਜੂ, ਤੁਸੀਂ ਮੈਨੂੰ ਯਾਦ ਕਰੋਗੇ। ਜਦੋਂ ਤੁਸੀਂ ਚੁਗਲਖੋਰਾਂ ਤੋਂ ਦੂਰ ਹੋਗੇ, ਤੁਹਾਡੇ ਘਰੇ ਕਦੇ ਲੜਾਈ ਨਹੀਂ ਪਊਗੀ, ਕਦੇ ਲੜਾਈ ਨਹੀਂ ਪਊਗੀ। ਆਪਣੇ ਫੈਸਲੇ ਆਪ ਲੈਣਾ ਸਿੱਖੋ। ਆਪਦੀਆਂ ਤੁਹਾਨੂੰ ਆ ਵਾਹਿਗੁਰੂ ਨੇ ਅੱਖਾਂ ਦਿੱਤੀਆਂ ਨਾ, ਇਹਨਾਂ ਨਾਲ ਦੇਖੋ ਵੀ ਕੀ ਬੁਰਾ ਹੋ ਰਿਹਾ, ਇਹਨਾਂ ਨਾਲ ਸੁਣੋ ਵੀ ਕੌਣ ਮੈਨੂੰ ਕੀ ਬੋਲ ਰਿਹਾ। ਇਹ ਨਹੀਂ ਹੈਗਾ ਵੀ ਇੱਕ ਬੰਦੇ ਦੀ ਗੱਲ ਤੁਹਾਡੇ ਕੋਲ ਤੀਜਾ ਆ ਕੇ ਦੱਸਦਾ, ਫਿਰ ਉਹ ਤੀਜੇ ਮਗਰ ਲੱਗ ਕੇ ਤੁਸੀਂ ਅਗਲੇ ਦੇ ਗਲ ਪੈ ਜਾਂਦੇ ਹੋ। ਪਹਿਲਾਂ ਅਗਲੇ ਨੂੰ ਜਾ ਕੇ ਪੁੱਛਿਆ ਕਰੋ। ਪਹਿਲੀ ਗੱਲ ਤਾਂ ਤੁਸੀਂ ਕਿਸੇ ਦੀ ਸੁਣਨੀ ਨਹੀਂ, ਪਹਿਲੀ ਗੱਲ ਸੁਣ ਲਈ ਤਾਂ ਪਹਿਲਾਂ ਅਗਲੇ ਨੂੰ ਪੁੱਛੋ ਵੀ ਅਗਲੇ ਦਾ ਨਾਂ ਲਓ, ਨਾਲੇ ਫਿਰ ਲੁਕੋ ਨਾ ਰੱਖੋ, ਅਗਲੇ ਦਾ ਨਾਂ ਲਓ, ਫਿਰ ਚੁਗਲੀ ਘਟੂਗੀ ਵੀ ਜੀ ਫਲਾਨਾ ਬੰਦਾ ਮੈਨੂੰ ਐਂ ਕਹਿੰਦਾ, ਤੁਸੀਂ ਮੈਨੂੰ ਐਂ ਕਿਹਾ। ਵਧੀਆ ਪਿਆਰ ਸਤਿਕਾਰ ਨਾਲ ਪੁੱਛੋ, ਫਿਰ ਉਹ ਮੂਹਰਲਾ ਦੱਸੂ ਤੁਹਾਨੂੰ ਵਿਚਾਰਾ ਵੀ ਮੈਂ ਤੁਹਾਨੂੰ ਕਿਹਾ ਕਿ ਨਹੀਂ ਕਿਹਾ। ਸੋ ਮੈਂ ਤਾਂ ਕਹਿੰਦੀ ਹਾਂ ਤੁਹਾਨੂੰ ਕਿ ਇਹਨਾਂ ਗੱਲਾਂ ਕਰਕੇ ਘਰਾਂ ਦੇ ਵਿੱਚ ਬਹੁਤ ਲੜਾਈਆਂ ਵੱਧ ਰਹੀਆਂ, ਪਲੀਜ਼ ਇਹਨਾਂ ਤੋਂ ਪਾਸਾ ਵੱਟੋ। ਮਹਾਰਾਜ ਨੂੰ ਮੰਨੋ ਤਾਂ ਦਿਲੋਂ ਮੰਨੋ। ਇਹੋ ਜਿਹਾ ਮਹਾਰਾਜ ਨੂੰ ਇਹੋ ਜਿਹੇ ਬੰਦਿਆਂ ਦੀ ਲੋੜ ਨਹੀਂ ਜਿਹੜੇ ਉਹਦਾ ਨਾਂ ਲੈਂਦੇ ਅਤੇ ਪਰ ਉਹਦੀ ਬਣਾਈ ਦੁਨੀਆ ਦੇ ਵਿੱਚ ਅੱਗ ਪਾ ਦਿੰਦੇ ਆ। ਸੋ ਵੀਡੀਓ ਮੇਰੀ ਲੰਬੀ ਹੋ ਗਈ, ਕਿਸੇ ਨੂੰ ਮੇਰੀ ਵੀਡੀਓ ਬੁਰੀ ਲੱਗਦੀ ਹੈ ਤਾਂ ਸੌਰੀ। ਸੱਚ ਬੋਲਣਾ ਜੇ ਪਾਪ ਹੈ ਤਾਂ ਪਾਪ ਹੀ ਸਹੀ।
ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਆਪ ਨੂੰ ਮੱਤ ਬਖਸ਼ੇ ਤੇ ਤੁਸੀਂ ਕਦੇ ਵੀ ਕਿਸੇ ਦੇ ਘਰੇ ਜਾ ਕੇ ਕਿਸੇ ਦੀ ਆਤਮਾ ਨਾ ਦੁਖੀ ਕਰੋ। ਮੈਂ ਕਹਿੰਦੀ ਹਾਂ ਪਰਮਾਤਮਾ ਉਹਨਾਂ ਬੰਦਿਆਂ ਨੂੰ ਮੱਤ ਬਖਸ਼ੇ ਜੋ ਕਿਸੇ ਦੇ ਘਰੇ ਜਾ ਕੇ ਲੜਾਈਆਂ ਪਵਾਉਂਦੇ ਆ, ਤੇ ਅਕਾਲ ਪੁਰਖ ਵਾਹਿਗੁਰੂ ਉਹਨਾਂ ਨੂੰ ਜ਼ਰੂਰ ਮੱਤ ਦੇਣ ਵੀ ਕਿਸੇ ਦੇ ਘਰੇ ਜਾ ਕੇ ਲੜਾਈਆਂ ਨਹੀਂ ਪਵਾਈ ਦੀਆਂ। ਤੁਹਾਡੀ ਥੋੜ੍ਹੀ ਜਿਹੀ ਗੱਲ ਕਿਸੇ ਦੇ ਘਰੇ ਇੰਨੀ ਵੱਡੀ ਬਣ ਜਾਂਦੀ ਹੈ ਵੀ ਤੁਹਾਨੂੰ ਕੋਈ ਅਗਲਾ ਦੱਸ ਨਹੀਂ ਸਕਦਾ, ਪਰ ਉਹ ਜਿਹੜਾ ਬੰਦਾ ਰੋਂਦਾ ਨਾ ਅੰਦਰ ਵੜ ਕੇ, ਉਹਦੀਆਂ ਬਦਦੁਆਵਾਂ ਤੁਹਾਨੂੰ ਪੱਟ ਦੇਣਗੀਆਂ ਇੱਕ ਦਿਨ। ਤੁਹਾਡੀਆਂ ਕਦੇ ਜੜ੍ਹਾਂ ਨਹੀਂ ਲੱਗਣ ਦੇਣਗੀਆਂ ਕਿਸੇ ਦੀਆਂ ਬਦਦੁਆਵਾਂ। ਇਹ ਗੱਲ ਮੇਰੀ ਯਾਦ ਰੱਖਿਓ। ਹਾ ਹਾ ਹੁੰਦੀ ਹੈ, ਜੇ ਕਿਸੇ ਦੀ ਮਾਰ ਗਈ ਨਾ ਤੁਹਾਨੂੰ, ਫਿਰ ਰੱਬ ਵੀ ਬਚਾ ਨਹੀਂ ਸਕਦਾ ਕਿਸੇ ਦੀ ਹਾਅ ਤੋਂ। ਸੋ ਵੀਡੀਓ ਲੰਮੀ ਹੋ ਗਈ, ਸੌਰੀ। ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।